ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਫੇਰ ਅਸੀਂ ਮੋਟਾਪੇ ਤੋਂ ਮੁਕਤੀ ਲਈ ਜੁਗਤੀ ਸੁਣਾਂਗੇ। ਕੀ ਹੈ ਜੁਗਤ? ਕਿਉਂਕਿ ਹਰ ਬੰਦਾ ਚਾਹੁੰਦਾ ਹੈ ਮੇਰੇ ਕੱਪੜੇ ਸੋਹਣੇ ਲੱਗਣ, ਮੈਂ ਸੋਹਣਾ ਲੱਗਾ। ਸੋਹਣੇ ਲੱਗਣ ਲਈ ਆਪਦੇ ਆਪ ਨੂੰ ਅਨੁਸ਼ਾਸਨ 'ਚ ਬੰਨ੍ਹਣਾ ਪੈਂਦਾ ਹੈ, ਆਪਦੇ ਆਪ ਵੱਲ ਝਾਕਣਾ ਪੈਂਦਾ ਹੈ। ਤੇ ਕਿੰਨਾ ਚਿਰ ਝਾਕ ਪਾਉਂਦੇ ਆ? ਚੌਵੀ ਘੰਟੇ ਸਾਡੀ ਸਾਡੇ ਤੇ ਨਿਗਾਹ ਹੈ ਕਿ ਨਹੀਂ? ਸਾਡੇ ਨਾਲ ਡਾਕਟਰ ਨਵਦੀਪ ਜੀ ਜੁੜੇ ਨੇ, ਪਹਿਲਾਂ ਵੀ ਜੁੜਦੇ ਨੇ ਤੇ ਕਾਫੀ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਫੋਲੋ ਕੀਤਾ ਜਾਂਦਾ ਹੈ ਭਾਰ ਘਟਾਉਣ ਦੇ ਮਸਲੇ 'ਚ। ਭਾਰ ਘਟ ਜਾਣਾ ਤੇ ਭਾਰ ਘਟਿਆ ਰਹਿਣਾ, ਆਦਤਾਂ, ਇੱਕ ਹੁੰਦਾ ਪ੍ਰਭਾਵ, ਇੱਕ ਹੁੰਦਾ ਸੁਭਾਅ। ਪ੍ਰਭਾਵ ਨਾਲ ਕਈ ਵਾਰੀ ਅਸੀਂ ਸੈਰ ਕਰਨ ਲੱਗ ਜਾਂਦੇ ਹਾਂ, ਪ੍ਰਭਾਵ ਨਾਲ ਕਈ ਵਾਰੀ ਅਸੀਂ ਡਾਈਟ ਫੋਲੋ ਕਰਨ ਲੱਗ ਜਾਂਦੇ ਹਾਂ, ਪਰ ਸੁਭਾਅ 'ਚ ਕਿਵੇਂ ਆਉਣਾ, ਇਹ ਸਾਰੀਆਂ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਕਰਦੇ ਹਾਂ ਡਾਕਟਰ ਸਾਹਿਬ ਦਾ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ, ਬਸ ਠੰਡ ਮਾਣ ਰਹੇ ਹਾਂ।
ਕਿਆ ਬਾਤ ਹੈ। ਤੁਸੀਂ ਸਕਰੀਨ ਤੋਂ ਕਾਫੀ ਦੇਰ ਦੂਰ ਰਹੇ ਹੋ, ਇਹ ਜਿਹਾ ਕੀ ਲੱਭਣ ਗਏ ਵੇ ਸੀ, ਕੀ ਕਰਦੇ ਸੀ, ਸਕਰੀਨ ਤੇ ਨਹੀਂ ਦਿਖਾਈ ਦਿੱਤੇ?
ਹਾਂਜੀ,
ਤੇ ਤੁਹਾਡੀ ਉਮਰ ਵੀ ਰੁਕੀ ਲੱਗਦੀ ਹੈ, ਪੰਜ ਸੱਤ ਸਾਲ ਪਿੱਛੇ ਹਟੀ ਲੱਗਦੀ ਹੈ, ਕੀ ਹੋ ਗਿਆ?
ਉਹ ਕਹਿੰਦੇ ਹੁੰਦੇ ਨਾ ਵੀ ਕਹਿੰਦੇ ਜੇ ਇਹੋ ਜਿਹਾ ਕੋਈ ਕੰਮ ਕਰਨਾ ਜਿਹੜਾ ਥੋੜਾ ਔਖਾ ਆ, ਤਾਂ ਛੇ ਕੁ ਮਹੀਨੇ ਲਈ ਵੀ ਪਾਸੇ ਹੋ ਜਾਓ ਬਿਲਕੁਲ ਕੰਮ ਤੋਂ, ਡਿਸਟਰੈਕਸ਼ਨ ਤੋਂ, ਤੇ ਬਸ ਉਸ ਚੀਜ਼ ਤੇ ਫੋਕਸ ਕਰੋ।
ਹੂੰ
ਸੋ ਤੁਸੀਂ ਕਹਿ ਸਕਦੇ ਮੈਨੂੰ ਥੋੜਾ ਜਿਹਾ ਐਂ ਲੱਗਦਾ ਸੀਗਾ ਕਿ ਮੈਂ ਲੋਕਾਂ ਨੂੰ ਸਲਾਹ ਜਾਂ ਆਮ ਜਨਤਾ ਨੂੰ ਸਲਾਹ ਦਿੰਦਾ ਹੈਗਾ ਭਾਰ ਘਟਾਉਣ ਦੀ, ਫਿੱਟ ਰਹਿਣ ਦੀ, ਤੇ ਉਹ ਪਿੱਛੇ ਚਲੋ ਵਿਆਹ ਹੋਇਆ ਜਦੋਂ, ਉਸ ਤੋਂ ਬਾਅਦ ਥੋੜਾ ਬਹੁਤਾ ਭਾਰ ਆਪਦਾ ਵੀ ਵੱਧ ਜਾਂਦਾ ਹੈ ਨਾ, ਕੁਦਰਤੀ ਗੱਲ ਹੈਗੀ ਹੈ। ਤਾਂ ਮੈਂ ਚਾਹੁੰਦਾ ਸੀ ਇੱਕ ਪਰਫੈਕਟ ਸ਼ੇਪ ਦੇ ਵਿੱਚ ਜਿੰਨਾ ਹੋ ਸਕਦਾ ਨੈਚੁਰਲੀ ਆਇਆ ਜਾਵੇ, ਪਰ ਉਹ ਕੰਮ ਇੰਨਾ ਸੌਖਾ ਨਹੀਂ ਸੀਗਾ। ਸੋ ਮੈਂ ਆਪਦਾ ਫੋਕਸ ਹੰਡਰਡ ਪਰਸੈਂਟ ਜਿਹੜਾ ਹੈਗਾ ਆਪਣੀ ਡਾਈਟ ਤੇ, ਆਪਣੇ ਆਪ ਨੂੰ ਟਰਾਂਸਫਾਰਮ ਕਰਨ ਤੇ, ਫਿੱਟ ਹੋਣ ਤੇ ਲਾਇਆ। ਤੇ ਪਿੱਛੇ ਜਿਹੇ ਫਿਰ ਉਹਦੀ ਵੀਡੀਓ ਵੀ ਇੱਕ ਆਪਾਂ ਰਿਲੀਜ਼ ਕੀਤੀ ਹੈ, ਜਿਹੜੀ ਮੈਂ ਤੁਹਾਨੂੰ ਵੀ ਭੇਜੀ, ਸਾਰੇ ਦੇਖ ਰਹੇ, ਇੰਜੋਏ ਕਰ ਰਹੇ ਆ।
ਬਿਲਕੁਲ।
ਸੋ ਉਹ ਰਿਜ਼ਲਟ ਲੈ ਕੇ ਆਉਣ ਲਈ ਇੰਨਾ ਫੋਕਸ ਮੈਨੂੰ ਕਰਨਾ ਪਿਆ, ਇਸ ਕਰਕੇ ਥੋੜਾ ਜਿਹਾ YouTube ਤੋਂ ਜਾਂ ਸੋਸ਼ਲ ਮੀਡੀਆ ਤੋਂ ਥੋੜਾ ਜਿਹਾ ਮੈਂ ਪਾਸੇ ਰਿਹਾ। ਬਾਕੀ ਹੁਣ ਦੁਬਾਰਾ ਤੁਹਾਡੇ ਥਾਣੀ ਐਕਟਿਵ ਹਾਂ।
ਡਾਈਟ ਡਾਈਟ ਪਲਾਨ ਦੇਣਾ ਤੇ ਆਪਦੇ ਤੇ ਪਲੇ ਕਰਨਾ ਕਿਵੇਂ ਲੱਗਿਆ?
ਹਾਂਜੀ, ਮਜ਼ਾ ਆਇਆ, ਬਹੁਤ ਮਜ਼ਾ ਆਇਆ। ਔਖਾ ਵੀ ਸੀਗਾ, ਪਰ ਜਿਹੜੀ ਚੀਜ਼ ਔਖੀ ਹੈਗੀ ਆ ਉਹਨੂੰ ਹੀ ਅਚੀਵ ਕਰਨ ਦਾ ਸਵਾਦ ਹੈ ਨਾ, ਸੌਖਾ ਤਾਂ ਫਿਰ ਸਾਰੇ ਹੀ ਕਰ ਲੈਂਦੇ ਹੈਗੇ ਆ।
ਹੂੰ
ਤੇ ਬਾਕੀ ਜਿਹੜੀ ਤੁਸੀਂ ਗੱਲ ਕੀਤੀ ਵੀ ਦੇਖੋ ਦੂਜਿਆਂ ਨੂੰ ਜਦੋਂ ਅਸੀਂ ਸਲਾਹ ਦਿੰਦੇ ਹੈਗੇ ਆ, ਉਹ ਸਾਡਾ ਦਿਮਾਗ ਕੰਮ ਕਰਦਾ ਹੁੰਦਾ, ਕਿਉਂਕਿ ਅਸੀਂ ਜੋ ਸਿੱਖਿਆ, ਪੜ੍ਹਿਆ ਜਾਂ ਮੈਂ ਸਕਿੱਲ ਐਕਵਾਇਰ ਕੀਤੀ ਹੈ, ਤਾਂ ਮੈਂ ਗੱਲਾਂ ਬਾਤਾਂ ਕਰਦਾ, ਮੈਂ ਦੱਸ ਦਿੰਦਾ ਉਹਨਾਂ ਨੂੰ।
ਹੂੰ ਹੂੰ
ਪਰ ਕਦੇ ਕਦੇ ਜਦੋਂ ਆਪਦੀਆਂ ਆਦਤਾਂ ਤੁਹਾਨੂੰ ਬਦਲਣੀਆਂ ਪੈਣ ਨਾ, ਤਾਂ ਉਹ ਔਖਾ ਲੱਗਦਾ ਹੁੰਦਾ। ਪਰ ਇੱਕ ਮੈਨੂੰ ਗੌਤਮ ਬੁੱਧ ਵਾਲੀ ਸ਼ਾਇਦ ਕਹਾਣੀ ਉਹਨਾਂ ਦੀ ਹੀ ਹੈਗੀ ਆ। ਉਹ ਇੱਕ ਮੁੰਡਾ ਆਇਆ ਉਹਨਾਂ ਕੋਲੇ ਜਾਂ ਇੱਕ ਲੇਡੀ ਆਈ ਆਪਣੇ ਬੱਚੇ ਨੂੰ ਲੈ ਕੇ, ਉਹਨੂੰ ਕਹਿੰਦੀ ਵੀ ਸਾਡਾ ਬੱਚਾ ਗੁੜ ਬੜਾ ਖਾਂਦਾ ਹੈ ਨਾ, ਤਾਂ ਇਹਨੂੰ ਛੁਡਾ ਦਿਓ।
ਹਾਂਜੀ।
ਉਹ ਕਹਿੰਦਾ ਵੀ ਕੋਈ ਨਹੀਂ, ਤੂੰ ਦੋ ਕੁ ਹਫ਼ਤੇ ਬਾਅਦ ਆਈ। ਦੋ ਹਫ਼ਤੇ ਬਾਅਦ ਆਉਂਦੀ ਹੈਗੀ ਆ ਤੇ ਉਹਨੂੰ ਕਹਿੰਦਾ ਵੀ ਕਾਕਾ ਗੁੜ ਛੱਡ ਦੇ ਤੇ ਚੰਗੀ ਚੀਜ਼ ਨਹੀਂ ਹੁੰਦੀ, ਨਾ ਖਾਇਆ ਕਰ, ਬਾਹਲਾ ਨਹੀਂ ਖਾਈਦਾ ਹੁੰਦਾ। ਉਹਨੇ ਚਲੋ ਸਮਝਾਤਾ, ਉਹ ਸ਼ਾਇਦ ਛੱਡਤਾ ਉਹਨੇ ਜਾਂ ਕਿੱਦਾਂ ਵੀ। ਤੇ ਮਾਤਾ ਉਹਦੀ ਕਹਿੰਦੀ ਬੱਚੇ ਦੀ ਵੀ ਮਹਾਤਮਾ ਜੀ ਪਹਿਲਾਂ ਜਿਹੜਾ ਹੈਗਾ ਤੁਸੀਂ ਦੋ ਹਫ਼ਤੇ ਪਹਿਲਾਂ ਹੀ ਕਹਿ ਦਿੰਦੇ। ਕਹਿੰਦਾ ਪੰਗਾ ਇਹ ਵੀ ਪਹਿਲਾਂ ਮੈਂ ਵੀ ਗੁੜ ਖਾਂਦਾ ਹੁੰਦਾ ਸੀਗਾ ਉਦੋਂ, ਪਹਿਲਾਂ ਮੈਂ ਆਪਦੀ ਆਦਤ ਛੱਡੀ ਹੈ ਤੇ ਫੇਰ ਇਹਨੂੰ ਕਹਿਣ ਦਾ ਮੇਰਾ ਹੱਕ ਬਣਦਾ। ਤਾਂ ਮੈਨੂੰ ਲੱਗਦਾ ਕਿ ਜੇ ਮੈਂ ਆਪ ਵਧੀਆ ਇੱਕ ਪਰਫੈਕਟ ਸ਼ੇਪ 'ਚ ਆ ਸਕਦਾ ਹੈ ਨਾ, ਜਾਂ ਆਇਆ ਆਉਣਾ ਹੈਗਾ, ਤਾਂ ਫਿਰ ਮੈਂ ਲੋਕਾਂ ਨੂੰ ਕਹੂੰਗਾ ਉਹਦੀ ਵੈਲਿਊ ਜ਼ਿਆਦਾ ਬਣਦੀ ਹੈਗੀ ਹੈ। ਸੋ
ਸ਼ੇਪ ਦਾ ਕੀ ਮੀਨਿੰਗ ਲੈਂਦੇ ਹੋ, ਐਕਸਪਲੇਨ ਕੀ ਕਰੋਗੇ, ਪਰਿਭਾਸ਼ਿਤ ਕਿਵੇਂ ਕਰੋਗੇ, ਐਕਸਪਲੇਨ ਕਰ ਦਿਓ।
ਹਾਂਜੀ, ਤਾਂ ਆਮ ਤੌਰ ਤੇ ਅਸੀਂ ਜਦੋਂ ਮੋਟੇ ਹੁੰਨੇ ਆ ਹਨਾ, ਜਾਂ ਜਿੰਨੇ ਵੀ ਦਰਸ਼ਕ ਮੋਟੇ ਹੈਗੇ ਆ, ਤਾਂ ਉਹਨਾਂ ਨੂੰ ਵੀ ਇਹੀ ਹੁੰਦਾ ਵੀ ਸਾਡਾ ਪੇਟ ਅੰਦਰ ਹੋਵੇ, ਠੀਕ ਹੈ, ਤੇ ਅਸੀਂ ਸਾਡੇ ਚਲੋ ਮੋਢੇ ਥੋੜੇ ਚੌੜੇ ਹੋਣ ਤੇ ਸੋਹਣੇ ਲੱਗੀਏ, ਕੱਪੜੇ ਪਾਏ ਸੋਹਣੇ ਲੱਗਣ। ਪਰ ਜਦੋਂ ਅਸੀਂ ਮੇਰੇ ਵਰਗਾ ਬੰਦਾ ਜਿਹਦਾ ਕਰੀਅਰ ਹੀ ਇਹ ਹੈ, ਕੰਮ ਹੀ ਇਹ ਹੈਗਾ, ਤਾਂ ਉਹਨੂੰ ਇਹ ਲੱਗਦਾ ਕਿ ਬਈ ਕਿਉਂ ਨਾ ਇੱਕ ਇਹੋ ਜਿਹੀ ਸ਼ੇਪ ਲਿਆਂਦੀ ਜਾਵੇ ਜਿਹਦੇ ਚ ਮੋਢੇ ਵਾਕਈ ਚੌੜੇ ਤੇ ਲੱਕ ਬਿਲਕੁਲ ਪਤਲਾ ਹੋਵੇ। ਤਾਂ ਇੱਥੋਂ ਤੱਕ ਕਿ ਜਿਵੇਂ ਆਪਾਂ ਫਿਲਮਾਂ ਦੀ ਗੱਲ ਕਰਦੇ ਹਾਂ, ਹੀਰੋ ਜਾਂ ਜਿੰਨੇ ਵੀ ਉਹ ਐਕਟਰਸ ਨੇ, ਉਹ ਸਿਕਸ ਪੈਕ ਐਬ ਬਣਾਉਂਦੇ ਹੈਗੇ ਆ, ਯਾਨੀ ਕਿ ਇੰਨੇ ਪਤਲੇ ਹੋ ਜਾਂਦੇ ਆ, ਚਰਬੀ ਸਾਰੀ ਝਾੜ ਦਿੰਦੇ ਆ ਉੱਤੋਂ, ਤਾਂ ਇੰਨੇ ਪਤਲੇ ਹੋ ਜਾਂਦੇ ਵੀ ਐਬਸ ਦਿਖਣ ਲੱਗ ਜਾਂਦੇ ਆ। ਉਹ ਮੈਂ ਸ਼ੇਪ ਇੱਕ ਲੈ ਕੇ ਆਉਣਾ ਚਾਹੁੰਦਾ ਸੀ, ਹਾਲਾਂਕਿ ਉਹ ਲਗਾਤਾਰ ਮੇਨਟੇਨ ਨਹੀਂ ਕੀਤੀ ਜਾ ਸਕਦੀ, ਬਰਕਰਾਰ ਰੱਖਣੀ ਬਹੁਤ ਔਖੀ ਹੈ, ਪਰ ਇਹ ਹੈ ਕਿ ਅਸੀਂ ਘੱਟੋ ਘੱਟ ਜਿੰਨਾ ਕਲੋਜ਼ ਹੋ ਸਕਦੇ ਆ ਪਰਫੈਕਸ਼ਨ ਦੇ, ਉਹ ਤਾਂ ਹੋਣਾ ਚਾਹੀਦਾ।
ਤੁਸੀਂ ਮੇਨਟੇਨ ਕਰਨ ਦੀ ਗੱਲ ਕੀਤੀ, ਭਾਰ ਹੁੰਦਾ, ਭਾਰ ਘਟ ਵੀ ਜਾਂਦਾ,
ਹਾਂਜੀ,
ਤੇ ਮੇਨਟੇਨ ਕਰਨ ਦੀ ਅਸਲੀ ਤਾਂ ਕਹਾਣੀ ਸਾਰੀ ਇਹ ਹੈ, ਬੁਲੰਦੀ ਪੇ ਪਹੁੰਚਣਾ ਕਮਾਲ ਨਹੀਂ, ਬੁਲੰਦੀ ਪੇ ਟਿਕਣਾ ਕਮਾਲ।
ਟਿਕਣਾ ਕਮਾਲ ਹੈ। ਹਾਂਜੀ,
ਉਹ ਟਿਕਣ ਲਈ ਕੀ ਕਰਨਾ ਚਾਹੀਦਾ,
ਅਸਲ ਦੇ ਵਿੱਚ ਨਾ ਮੈਨੂੰ ਇਹ ਲੱਗਦਾ ਜੇ ਤੁਸੀਂ ਇਹ ਸੋਚ ਕੇ ਚੱਲਦੇ ਹੋ ਵੀ ਬਾਅਦ ਚ ਮੈਂ ਉਹਨੂੰ ਮੇਨਟੇਨ ਵੀ ਕਰਨਾ, ਟਿਕਾਉਣਾ ਵੀ ਹੈ, ਮੈਨੂੰ ਫਿਰ ਉਦਾਹਰਣ ਯਾਦ ਆ ਜਾਂਦੀ ਹੈ ਵੀ ਕਹਿੰਦੇ ਵੀ ਜਿਹੜੇ ਵੀ ਜਿਹੜੇ ਵੀ ਬੰਦੇ ਲੋਟਰੀ ਦੇ ਵਿੱਚ ਜਾਂ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਬਹੁਤ ਸਾਰੇ ਪੈਸੇ ਜਿੱਤ ਲੈਂਦੇ ਆ, ਜਿੰਨੇ ਮਰਜ਼ੀ ਪੈਸੇ ਆ ਜਾਣ, ਸਾਲ ਬਾਅਦ ਉਹ ਫੇਰ ਉਸ ਪੋਜੀਸ਼ਨ ਤੇ ਆ ਜਾਂਦੇ, ਨੰਗ ਹੋ ਜਾਂਦੇ ਹੈਗੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਪੈਸਾ ਕਮਾਇਆ ਨਹੀਂ ਉਹਨਾਂ ਨੇ, ਇੱਕਦਮ ਆਇਆ, ਤਾਂ ਫਿਰ ਉਹਨਾਂ ਨੂੰ ਸਾਂਭਣਾ ਨਹੀਂ ਆਉਂਦਾ।
ਉਹਦਾ ਲੌਜਿਕ ਨਹੀਂ ਆਉਂਦਾ ਸੀ।
ਹਾਂ, ਉਹ ਲੌਜਿਕ ਨਹੀਂ ਪਤਾ ਵੀ ਕਮਾਇਆ ਕਿਵੇਂ, ਫਿਰ ਸਾਂਭਿਆ ਨਹੀਂ ਜਾਂਦਾ। ਤਾਂ ਮੈਂ ਉਹੀ ਗੱਲ ਕਰਦਾ, ਜੇ ਤੁਸੀਂ ਮਤਲਬ ਮਿੱਠਾ ਵੀ ਛੱਡਤਾ, ਰੋਟੀ ਵੀ ਛੱਡਤੀ, ਘਿਓ ਵੀ ਛੱਡਤਾ, ਹਨਾ, ਮਤਲਬ ਕਹਿੰਦੇ ਦੁਨੀਆ ਛੱਡਣ ਵਾਲੀ ਗੱਲ ਕਰਕੇ ਤੁਸੀਂ ਭਾਰ ਘਟਾ ਲਿਆ ਆਪਦਾ, ਤਾਂ ਫੇਰ ਇਹਦਾ ਮਤਲਬ ਤੁਹਾਨੂੰ ਉਹ ਆਦਤਾਂ ਤੁਹਾਡੀਆਂ ਸਹੀ ਨਹੀਂ ਬਣੀਆਂ ਕਿ ਅਸੀਂ ਆਮ ਜ਼ਿੰਦਗੀ ਦੇ ਵਿੱਚ ਵਿਚਰ ਕੇ ਵੀ, ਖਾ ਪੀ ਕੇ ਵੀ ਆਪਦਾ ਭਾਰ ਕਿਵੇਂ ਮੇਨਟੇਨ ਕਰਨਾ। ਤਾਂ ਕਹਿਣ ਦਾ ਕੀ ਮਤਲਬ ਹੈ ਵੀ ਆਦਤਾਂ ਨੂੰ ਵੀ ਬਦਲਣਾ, ਨਾਲ ਨਾਲ ਆਪਦੇ ਆਲੇ ਦੁਆਲੇ ਨੂੰ ਬਦਲਣਾ। ਆਲਾ ਦੁਆਲਾ ਮਤਲਬ ਤੁਹਾਡੀ ਰਸੋਈ ਹੋ ਗਈ, ਤੁਹਾਡਾ ਘਰ ਪਰਿਵਾਰ ਹੋ ਗਿਆ, ਉਹ ਕਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਖਾਣ ਪੀਣ ਦੀਆਂ ਆਦਤਾਂ ਨੇ। ਹੁਣ ਮੰਨ ਲਓ ਕਿ ਬਈ ਤੁਸੀਂ ਤਾਂ ਵਧੀਆ ਡਾਈਟ ਖਾਣਾ ਚਾਹੁੰਦੇ ਹੋ, ਫਾਲਤੂ ਚੀਜ਼ਾਂ ਨਹੀਂ ਖਾਣਾ ਚਾਹੁੰਦੇ, ਪਰ ਤੁਹਾਡੇ ਘਰੇ ਜਿਹੜਾ ਤੁਹਾਡਾ ਪਰਿਵਾਰ ਹੈ ਰੋਜ਼ ਘਿਓ ਦੇ ਚਾਰ ਚਾਰ ਚਮਚੇ ਸਬਜ਼ੀ ਚ ਪਾ ਪਾ ਕੇ ਖਾਈ ਜਾਂਦੇ ਆ, ਫਿਰ ਉਹ ਬਦਲਣਾ ਬੜਾ ਔਖਾ, ਤਾਂ ਫਿਰ ਉਹ ਬਾਅਦ ਚ ਮੇਨਟੇਨ ਵੀ ਨਹੀਂ ਹੋਣਾ। ਤਾਂ ਇਹਦੇ ਵਿੱਚ ਮੈਨੂੰ ਲੱਗਦਾ ਵੀ ਜਿਹੜੀ ਸ਼ੁਰੂਆਤ ਹੀ ਅਸੀਂ ਇਸ ਤਰ੍ਹਾਂ ਕੀਤੀ ਕਿ ਚਲੋ ਅਸੀਂ ਜਿਹੜਾ ਬਠਿੰਡੇ ਤੋਂ ਨਿਊ ਚੰਡੀਗੜ੍ਹ ਮੈਂ ਤੇ ਮੇਰੇ ਵਾਈਫ ਰੰਜਨ ਸ਼ਿਫਟ ਹੋਏ।
ਇਹੀ ਮੈਂ ਇੱਕ ਚਲੋ ਮੈਂ ਇਹਨੂੰ ਐਡ ਕਰ ਲਾਂ ਨਾਲ ਹੀ, ਕੰਪਲੇਂਟ ਇਹ ਹੁੰਦੀ ਹੈ ਵੀ ਮੈਂ ਖਾਣਾ ਚਾਹੁੰਦਾ, ਮੇਰੀ ਘਰ ਵਾਲੀ ਨਹੀਂ ਬਣਾ ਕੇ ਦੇ ਸਕਦੀ, ਉਹ ਬਿਜ਼ੀ ਹੁੰਦੀ ਹੈ।
ਹੂੰ
ਘਰ ਵਾਲੀ ਕਹਿੰਦੀ ਵੀ ਮੈਂ ਤਾਂ ਬਣਾ ਕੇ ਦਿੰਦੀ, ਇਹ ਨਹੀਂ ਖਾਂਦੇ।
ਹੂੰ ਬਿਲਕੁਲ,
ਇਸ ਸ਼ਿਕਾਇਤ ਨੂੰ ਵੀ ਤੁਸੀਂ ਦੂਰ ਕੀਤਾ, ਦੋਵਾਂ ਨੇ ਹੀ ਇਹ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ। ਇਹ ਸਫ਼ਰ ਕਿਵੇਂ ਰਿਹਾ, ਨਾਲ ਇਹ ਵੀ ਜ਼ਰੂਰ ਐਕਸਪਲੇਨ।
ਹਾਂਜੀ। ਨਹੀਂ, ਬੜਾ ਕਮਾਲ ਦਾ ਸਫ਼ਰ ਸੀਗਾ ਜੀ। ਸਭ ਤੋਂ ਪਹਿਲੀ ਗੱਲ ਤਾਂ ਚਲੋ ਮੈਂ ਇਹ ਗੱਲ ਕਹੂੰਗਾ ਵੀ ਸਾਡੀ ਲਵ ਮੈਰਿਜ ਹੋਈ ਸੀਗੀ, ਮੈਂ ਮੈਂ ਤੇ ਹਰੰਜਨ ਹੈ ਨਾ, ਸਾਡੀ ਉਦੋਂ ਵੀ ਇਹੀ ਗੱਲਬਾਤ ਹੋਈ। ਮੈਂ ਕਿਹਾ ਮੇਰਾ ਕਰੀਅਰ ਫਿਟਨੈਸ ਵਾਲਾ ਹੈਗਾ ਤੇ ਮੈਂ ਮੇਰਾ ਜਿਹੜਾ ਪਹਿਲਾ ਪਿਆਰ ਮੈਂ ਕਹੂੰਗਾ ਵੀ ਫਿਟਨੈਸ ਹੈਗਾ, ਉਹਨਾਂ ਨੂੰ ਇਹ ਗੱਲ ਪਤਾ ਤੇ ਵੀ ਕੀ ਤੁਸੀਂ ਇਸ ਗੱਲ ਨਾਲ ਐਗਰੀ ਕਰੋਗੇ?
ਦੂਜਾ ਪਿਆਰ ਤੁਸੀਂ।
ਦੂਜਾ ਪਿਆਰ ਤੁਸੀਂ ਹੋ, ਬਿਲਕੁਲ।
ਹਾਂਜੀ।
ਤੇ ਚਲੋ ਹੁਣ ਤਾਂ ਫਿਰ ਸੇਮ ਹੀ ਹੋ ਗਿਆ ਨਾ ਹੁਣ ਤਾਂ ਵਿਆਹ ਤੋਂ ਬਾਅਦ। ਪਰ ਫਿਰ ਉਹਨਾਂ ਨੇ ਇਸ ਗੱਲ ਨਾਲ ਐਗਰੀ ਕੀਤਾ ਬਿਲਕੁਲ ਵੀ ਹਾਂ, ਮੇਰਾ ਉਹਨਾਂ ਦਾ ਖੁਦ ਦਾ ਇੰਟਰਸਟ ਸੀਗਾ, ਤਾਂ ਹੀ ਸਾਡੀ ਚਲੋ ਗੱਲਬਾਤ ਹੋਣੀ ਸ਼ੁਰੂ ਹੋਈ ਤੇ ਮੈਨੂੰ ਲੱਗਿਆ ਵੀ ਬੜੇ ਡੈਡੀਕੇਟਿਡ ਨੇ, ਤਾਂ ਮੈਨੂੰ ਲੱਗਿਆ ਕਿ ਵੀ ਇਸ ਇਨਸਾਨ ਨਾਲ ਮੈਂ ਸਾਰੀ ਜ਼ਿੰਦਗੀ ਬੜੇ ਆਰਾਮ ਨਾਲ ਕੱਢ ਸਕਦਾ ਹੈਗਾ।
ਤਾਂ ਜਦੋਂ ਉਸ ਗੱਲ ਤੇ ਉਹ ਐਗਰੀ ਕੀਤਾ ਤੇ ਬਾਅਦ ਚ ਮੈਂ ਦੇਖਿਆ ਉਹਦੀ ਡੈਡੀਕੇਸ਼ਨ ਕਦੇ ਕਦੇ ਤਾਂ ਮੇਰੇ ਤੋਂ ਵੀ ਜ਼ਿਆਦਾ ਹੁੰਦੀ ਸੀਗੀ।
ਅੱਛਾ।
ਹਾਂ, ਪਿਛਲੇ ਮਤਲਬ ਇੱਕ ਸਾਲ ਦੇ ਵਿੱਚ ਲਗਭਗ ਕਹਿ ਲਓ ਹੌਲੀ ਹੌਲੀ ਡ੍ਰੌਪ ਕੀਤਾ ਨਾ, ਹਰ ਹਫਤੇ ਅਸੀਂ ਆਪਦਾ weight ਦੇਖਣਾ, ਆਪਦੇ ਇੰਚਸ ਦੇਖਣੇ। ਕਦੇ ਕਦੇ ਕੀ ਹੁੰਦਾ ਸੀਗਾ ਕਿ ਮੇਰੇ ਮੇਰਾ ਭਾਰ ਘਟ ਜਾਂਦਾ, ਉਹਨਾਂ ਦਾ ਨਾ ਘਟਦਾ। ਕਈ ਵਾਰ ਮੈਂ ਉਹਨਾਂ ਨੂੰ ਦੱਸਦਾ ਨਹੀਂ ਸੀਗਾ, ਹੁਣ ਮੈਂ ਕਹਿਣਾ ਮੇਰਾ ਵੀ ਨਹੀਂ ਘਟਿਆ, ਵੀ ਜਾ ਕੇ ਉਹਨਾਂ ਨੂੰ ਹੌਸਲਾ ਰਵੇ, ਜਾਂ ਕੁਛ ਨਾ ਕੁਛ ਤੁਸੀਂ ਇਹੋ ਜਿਹਾ ਕਰਦੇ ਵੀ ਚਲੋ ਬਾਹਰੋਂ ਜਾ ਕੇ ਕਿਤੇ ਬੂਟਾ ਲੈ ਆਂਦਾ, ਉਹਨਾਂ ਨੂੰ ਵਧੀਆ ਪਸੰਦ ਨੇ, ਤਾਂ ਕੋਈ ਉਹਨਾਂ ਨੂੰ ਮੇਰੇ ਪਸੰਦ ਦੀ ਉਹ ਚੀਜ਼ ਕਰਨ ਦੇ ਜਦੋਂ ਮੇਰਾ ਨਾ ਘਟਦਾ, ਤਾਂ ਇੱਕ ਦੂਜੇ ਨੂੰ ਹੌਸਲਾ ਦਿੰਦੇ ਰਹੇ, ਇਕੱਠੇ ਚੱਲਦੇ ਰਹੇ, ਹਨਾ। ਤੇ ਇਕੱਠੇ ਚੱਲ ਕੇ ਇਹ ਕੰਮ ਅਚੀਵ ਹੁੰਦਾ। ਇੰਨੀ ਲੋ ਲੈਵਲ ਆਫ ਫੈਟ ਜਿਹਨੂੰ ਕਹਿੰਦੇ ਨਾ, ਜੇ ਮੈਂ ਥੋੜਾ ਜਿਹਾ ਬਾਡੀ ਪਰਸੈਂਟ ਦੇ ਹਿਸਾਬ ਨਾਲ ਕਹਾਂ, ਦਸ ਪਰਸੈਂਟ ਫੈਟ ਮੇਰਾ ਰਹਿ ਗਿਆ ਸੀਗਾ ਤੇ ਹਰੰਜਨ ਦਾ ਮਸਾਂ ਹੀ ਵੀਹ ਪਰਸੈਂਟ ਰਹਿ ਗਿਆ ਸੀ। ਤਾਂ ਬਹੁਤ ਲੋ ਬਾਡੀ ਫੈਟ ਹੁੰਦਾ ਇਹ। ਇਹ ਤੋਂ ਵੀ ਘੱਟ ਲੋਕ ਕਰ ਲੈਂਦੇ ਆ, ਪਰ ਉਹ ਉਹਦੇ ਤਰੀਕੇ ਢੰਗ ਤਰੀਕੇ ਹੋ ਰਹੇ, ਨੈਚੁਰਲ ਨਹੀਂ ਹੁੰਦੇ ਉਹ।
ਡਾਕਟਰ ਸਾਹਿਬ, ਫਿਰ ਪੂਰਾ ਇਹ ਜਿਹੜਾ ਸਾਲ ਸੀ ਤੇ ਇਹਦੇ 'ਚ ਡੇ ਪ੍ਰੋਗਰਾਮ ਕੀ ਰਿਹਾ?
ਹਾਂਜੀ, ਹਾਂ, ਇਹ ਥੋੜਾ ਜਿਹਾ ਸਵਾਲ।
ਪ੍ਰੋਗਰਾਮਿੰਗ ਕੀਤੀ ਕਿਵੇਂ, ਪਲਾਨ ਕਿਵੇਂ ਚੁਣਿਆ? ਕਿਉਂਕਿ ਹਰ ਬੰਦਾ ਦੇਖੋ ਡਾਈਟ ਪਲਾਨ ਦੇਣਾ, ਸਾਲ ਲਈ ਇੱਕ ਮਕੈਨੀਕਲ ਪ੍ਰੋਗਰਾਮ ਬਣਾਉਣਾ, ਇਹ ਆਪਣੇ ਆਪ ਦੇ ਵਿੱਚ ਇੱਕ ਚੁਣੌਤੀਆਂ, ਕਿਵੇਂ ਰਿਹਾ ਸਭ ਕੁਝ?
ਹੂੰ ਠੀਕ ਹੈ, ਮਤਲਬ ਕਹਿ ਸਕਦੇ ਹੋ ਤੁਸੀਂ ਵੀ ਜਿਹੜਾ ਪਿਛਲੇ ਇੰਨੇ ਸਾਲ ਤੋਂ ਮੈਂ ਚਲੋ ਕਿਤਾਬ ਵੀ ਲਿਖੀ, ਕਿਤਾਬਾਂ ਪੜ੍ਹੀਆਂ ਵੀ ਨੇ, ਤਜਰਬਾ ਵੀ ਹੈਗਾ ਕਲਾਇੰਟਸ ਨਾਲ ਗੱਲਬਾਤ ਕਰਨ ਦਾ ਵੀ ਉਹਨਾਂ ਦਾ ਭਾਰ ਕਿਵੇਂ ਘਟਾਉਣਾ, ਹੁਣ ਉਹ ਆਪਣੇ ਤੇ ਲਾਗੂ ਕਰਨਾ ਸੀ ਨਾ, ਤਾਂ ਇਹ ਚਾਹੀਦਾ ਵੀ ਸ਼ੁਰੂਆਤ ਦੇਖਣੀ ਹੈ ਪਹਿਲਾਂ ਤਾਂ ਕਿਵੇਂ ਕਰਨੀ ਹੈਗੀ ਹੈ।
ਹੂੰ ਹੂੰ
ਜੇ ਮੈਂ ਮੋਟਾ ਜਿਹਾ ਤੁਹਾਨੂੰ ਦੱਸ ਵੀ ਦਿੰਦਾ ਕਿ ਭਾਰ ਘਟਾਉਣ ਦੇ ਦੇਖੋ ਦੋ ਹੀ ਅਸੂਲ ਹੁੰਦੇ ਆ। ਪਹਿਲਾ ਜਿਹੜਾ ਕਹਿੰਦਾ ਵੀ ਲੋੜ ਨਾਲੋਂ ਘੱਟ ਊਰਜਾ ਲੈਣੀ ਹੈ ਖੁਰਾਕ ਚੋਂ। ਹੁਣ ਊਰਜਾ ਸ਼ਬਦ ਜਿਹੜਾ ਹੈਗਾ ਕਾਮਨ ਜਿਹਾ ਹੈਗਾ ਨਾ, ਵੀ ਮੈਂ ਨਾ ਘੱਟ ਤੇਲ ਪਾ ਦੇ, ਵੱਧ ਤੇਲ ਪਾ ਦੇ, ਤੇ ਜੇ ਮੈਂ ਕਹਾਂ ਵੀ ਇੱਕ ਲੀਟਰ ਤੇਲ ਪਾ ਦੇ ਜਾਂ ਦੋ ਲੀਟਰ ਤੇਲ ਪਾ ਦੇ, ਤਾਂ ਜਿੰਨੀ ਵੀ ਖੁਰਾਕ ਦੇ ਵਿੱਚ ਜਾਂ ਰੋਟੀ ਦੇ ਵਿੱਚ ਕਹਿ ਲਓ ਮੰਨ ਲਓ ਊਰਜਾ ਸਾਨੂੰ ਮਿਲਦੀ ਆ, ਤਾਂ ਲਗਭਗ ਉਹਨੂੰ ਮੈਂ ਕਹਿੰਦਾ ਵੀ ਰੋਟੀ ਸੌ ਕੈਲਰੀ ਹੁੰਦੀਆਂ ਨੇ, ਤਾਂ ਉਹਨੂੰ ਆਪਾਂ ਕੈਲਰੀ ਚ ਮਾਪਦੇ ਹਾਂ, ਜਿਵੇਂ ਪਾਣੀ ਨੂੰ ਲੀਟਰ ਚ ਮਾਪਦੇ ਹੈਗੇ ਆ। ਤਾਂ ਜਿੰਨੀ ਤੁਹਾਡੀ ਲੋੜ ਹੈ ਨਾ, ਤਾਂ ਉਸ ਤੋਂ ਥੋੜ੍ਹੀਆਂ ਜਿਹੀਆਂ ਘੱਟ ਕੈਲਰੀ ਰੱਖਣੀਆਂ ਹੁੰਦੀਆਂ ਹੈਗੀਆਂ, ਠੀਕ ਹੈ। ਦੂਸਰਾ ਰੂਲ ਜਿਹੜਾ ਹੈਗਾ ਉਹ ਪ੍ਰੋਟੀਨ ਵਾਲਾ, ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ ਹੈ ਨਾ।
ਹੂੰ
ਜੇ ਤੁਸੀਂ ਪ੍ਰੋਟੀਨ ਪੂਰਾ ਨਹੀਂ ਕਰੋਗੇ ਫਿਰ ਤਾਂ ਕਮਜ਼ੋਰੀ ਆ ਜਾਊਗੀ, ਉਹ ਭਾਰ ਘੱਟ ਗਿਆ, ਟੀਵੀ ਵਾਲੇ ਦਾ ਭਾਰ ਘੱਟ ਗਿਆ, ਫਿਰ ਉਹਦਾ ਇੱਕੋ ਹੀ ਗੱਲ ਹੋਊਗੀ, ਉਹਦਾ ਕੋਈ ਫਾਇਦਾ ਨਹੀਂ ਹੈ।
ਹੂੰ
ਸੋ ਜੇ ਪ੍ਰੋਟੀਨ ਪੂਰਾ ਖਾਓਗੇ ਬਿਨਾਂ ਕਮਜ਼ੋਰੀ ਤੋਂ ਮਸਲ ਤੁਹਾਡੀਆਂ ਬਣੀਆਂ ਰਹਿਣਗੀਆਂ, ਬਿਨਾਂ ਕਮਜ਼ੋਰੀ ਤੋਂ ਭਾਰ ਘਟੂਗਾ, ਚਰਬੀ ਘਟੂਗੀ ਸਰੀਰ ਦੇ ਵਿੱਚੋਂ ਅਸਲ ਦੇ ਵਿੱਚ।
ਇਹ ਚੀਜ਼ਾਂ ਚੁਣਨੀਆਂ ਤੁਸੀਂ ਵੀ ਖਾਣਾ ਕੀ ਹੈ,
ਹਾਂਜੀ, ਉਹ ਪਹਿਲਾਂ ਮਤਲਬ ਕਹਿ ਲਓ ਵੀ ਕੈਲਰੀ ਤੇ ਪ੍ਰੋਟੀਨ ਪਤਾ ਹੋਵੇ, ਫਿਰ ਉਸ ਹਿਸਾਬ ਨਾਲ ਚੀਜ਼ਾਂ ਚੁਣੀਆਂ ਜਾਂਦੀਆਂ ਹੈਗੀਆਂ। ਤੇ ਇਹਦੇ ਵਿੱਚ ਖਾਸ ਗੱਲ ਪਤਾ ਕੀ ਹੈ, ਅਸੀਂ ਹਰ ਹਫ਼ਤੇ ਦਾ ਇੱਕ ਚਾਰਟ ਬਣਾਇਆ ਹੋਇਆ ਸੀਗਾ ਵੀ ਅੱਜ ਸਾਡਾ ਭਾਰ ਕਿੰਨਾ ਹੈ, ਸਾਡੇ ਢਿੱਡ ਦਾ ਘੇਰਾ ਕਿੰਨਾ ਹੈ, ਈਵਨ ਡੌਲਿਆਂ ਦਾ ਚਲੋ ਮੈਂ ਦੇਖਿਆ ਹੈ ਨਾ, ਹਿਪਸ ਦਾ, ਪੇਟ ਦਾ, ਤਾਂ ਜਿਵੇਂ ਜਿਵੇਂ ਉਹ ਬਦਲਦਾ ਸੀਗਾ, ਤਾਂ ਜੇ ਉਹ ਮੰਨ ਲਓ ਦੋ ਹਫ਼ਤੇ ਲਗਾਤਾਰ ਖੜ ਗਿਆ ਤਾਂ ਫਿਰ ਇਹਦਾ ਮਤਲਬ ਸੀ ਵੀ ਡਾਈਟ ਚੋਂ ਕੈਲਰੀ ਥੋੜ੍ਹੀ ਜਿਹੀ ਘਟਾਉਣ ਦੀ ਹੋਰ ਲੋੜ ਪੈਣੀ ਹੈ। ਤਾਂ ਇਹਦੇ ਵਿੱਚ ਇਹ ਨਹੀਂ ਸੀਗਾ ਵੀ ਆਪਾਂ ਇੱਕ ਪੱਕਾ ਕਰਤਾ ਵੀ ਇੰਨਾ ਹੀ ਖਾਣਾ ਤੇ ਇੰਨਾ ਹੀ ਖਾ ਖਾ ਕੇ ਘਟਾਈ ਜਾਣਾ, ਕਿਉਂਕਿ ਤੁਸੀਂ ਇੱਕੋ ਤਰ੍ਹਾਂ ਦੀ ਡਾਈਟ ਲਗਾਤਾਰ ਇੱਕ ਸਾਲ ਫੋਲੋ ਨਹੀਂ ਕਰ ਸਕਦੇ। ਤੇ ਉਸੇ ਤਰ੍ਹਾਂ ਦੇ ਨਾਲ ਜੇ ਹੁਣ ਮੈਂ ਥੋੜ੍ਹੀ ਬਹੁਤੀ ਖੁਰਾਕ ਦੀ ਇਹਦੇ ਵਿੱਚ ਗੱਲ ਕਰਾਂ, ਤਾਂ ਜ਼ਿਆਦਾਤਰ ਸਾਡੀ ਖੁਰਾਕ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਸੀਗੀਆਂ ਜਿਨ੍ਹਾਂ 'ਚ ਅਨਾਜ, ਆਲੂ ਇਹ ਘੱਟ ਸੀ ਥੋੜ੍ਹਾ ਜਿਹਾ, ਹਨਾ, ਮਿੱਠਾ ਘੱਟ ਸੀ, ਤਾਂ ਪ੍ਰੋਟੀਨ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਜ਼ਿਆਦਾ ਸੀ, ਚਾਹੇ ਦਾਲ ਹੈ।
ਇਹ ਸ਼ਬਦ ਨੂੰ ਮੈਂ ਪੁੱਛਣਾ ਚਾਹੂੰਗਾ, ਤੁਸੀਂ ਜਿਹੜੀਆਂ ਚੀਜ਼ਾਂ ਇਹ ਛੱਡਦੇ ਹਾਂ ਅਸੀਂ, ਜਿਹੜੀ ਤਿਆਗਣਾ ਨਹੀਂ, ਮਾਤਰਾ ਘਟਾਉਣੀ ਹੈ।
ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ, ਮਤਲਬ ਉਹਦੀ ਮਾਤਰਾ ਘਟਾ ਦੇਣੀ ਹੈਗੀ ਹੈ। ਬਿਲਕੁਲ ਸਹੀ ਗੱਲ ਆ ਤੁਹਾਡੀ। ਦੇਖੋ, ਕੋਈ ਵੀ ਚੀਜ਼ ਖਾਣ ਪੀਣ ਵਾਲੀ ਹੈ ਨਾ ਜਿਹੜੀ, ਉਹ ਜ਼ਹਿਰ ਵੀ ਹੋ ਸਕਦੀ ਹੈ, ਦਵਾਈ ਵੀ ਹੋ ਸਕਦੀ ਹੈ, ਨਿਰਭਰ ਕਰਦਾ ਤੁਸੀਂ ਉਹਦੀ ਮਾਤਰਾ ਕਿੰਨੀ ਖਾ ਰਹੇ ਹੈਗੇ ਹੋ।
ਹੂੰ ਹੂੰ
ਤਾਂ ਬੈਲੈਂਸ ਜਦੋਂ ਡਾਈਟ ਨੂੰ ਅਸੀਂ ਕਰਨਾ, ਤਾਂ ਜਿਹੜੀਆਂ ਕਾਰਬ ਵਾਲੀਆਂ ਚੀਜ਼ਾਂ ਉਹ ਘੱਟ ਖਾਣੀਆਂ, ਅਨਾਜ, ਆਲੂ, ਫਰੂਟ, ਮਿੱਠਾ, ਠੀਕ ਹੈ। ਤੇ ਜਿਹੜੀਆਂ ਪ੍ਰੋਟੀਨ ਵਾਲੀਆਂ ਚੀਜ਼ਾਂ ਹੈਗੀਆਂ, ਚਾਹੇ ਦਾਲ ਹੈ, ਰਾਜਮਾ, ਛੋਲੇ ਹੈ, ਸੋਇਆਬੀਨ ਹੈਗੀ ਹੈ, ਜਾਂ ਦਹੀਂ ਹੈਗੀ ਹੈ, ਦੁੱਧ ਹੈਗਾ, ਜਾਂ ਦੁੱਧ ਤੋਂ ਪਨੀਰ ਵੀ ਬਣ ਜਾਂਦਾ ਹੈਗਾ ਤਰੀਕੇ ਦੇ ਨਾਲ, ਉਹ ਘੱਟ ਫੈਟ ਵਾਲਾ ਹੁੰਦਾ। ਤਾਂ ਉਹ ਚੀਜ਼ਾਂ ਅਸੀਂ ਡਾਈਟ ਦੇ ਵਿੱਚ ਆਪਣੀਆਂ ਸ਼ਾਮਿਲ ਰੱਖੀਆਂ। ਸਲਾਦ, ਪਾਣੀ ਤੇ ਚਾਹ ਅਸੀਂ ਕਦੇ ਨਹੀਂ ਛੱਡੀ, ਜਾਂ ਕਹਿ ਲਓ ਰੋਟੀ ਵੀ ਐਂ ਨਹੀਂ ਛੱਡੀ। ਬਿਲਕੁਲ ਅਖੀਰ ਤੇ ਆ ਕੇ ਜਦੋਂ ਹੋਰ ਕੋਈ ਹੱਲ ਨਹੀਂ ਲੱਭਦਾ, ਫੇਰ ਜਾ ਕੇ ਕਿਤੇ ਉਹ ਛੱਡਣਾ ਪੈਂਦਾ। ਅਦਰਵਾਈਜ਼ ਆਮ ਲੋਕਾਂ ਨੂੰ, ਜਿਵੇਂ ਕਹਾਂ ਜਿਹਦਾ ਨੱਬੇ ਕਿਲੋ ਸੌ ਕਿਲੋ ਭਾਰ ਹੈ, ਉਹਨੂੰ ਰੋਟੀ ਜਾਂ ਚਾਹ ਛੱਡਣ ਦੀ ਬਿਲਕੁਲ ਹੀ ਲੋੜ ਨਹੀਂ ਹੁੰਦੀ।
ਅ ਨੱਬੇ ਸੌ ਕਿਲੋ ਵਾਲੇ ਦੀ ਗੱਲ ਹੋਰ ਹੈ, ਤੁਸੀਂ ਪਹਿਲਾਂ ਹੀ ਫਿੱਟ ਸੀ, ਫਿੱਟ ਚੋਂ ਫਿੱਟ ਕੀ ਕੱਢਿਆ ਇਹ ਜਿਹਾ?
ਹੂੰ ਹਾਂ, ਮਤਲਬ ਫੇਰ ਉਹੀ ਗੱਲ ਆ ਜਾਂਦੀ ਹੈ। ਇੱਕ ਤਾਂ ਹੁਣ ਜਿਵੇਂ ਮੇਰੇ ਕੋਲੇ ਕੋਈ ਆਵੇ ਬੰਦਾ ਵੀ ਯਾਰ ਮੈਂ ਤਾਂ ਮੋਟਾ ਬਹੁਤ ਆ, ਮੈਨੂੰ ਤਾਂ ਮੋਟਾਪੇ ਦੇ ਨਾਲ ਨਾਲ ਸਮੱਸਿਆ ਬੀਪੀ ਵੀ ਵੱਧਦਾ ਹੈ, ਡਾਕਟਰ ਨੇ ਮੈਨੂੰ ਕਿਹਾ ਵੀ ਤੇਰਾ ਵੀ ਹਾਰਟ ਅਟੈਕ ਆ ਸਕਦਾ ਤੈਨੂੰ ਜੇ ਭਾਰ ਨਾ ਘਟਾਇਆ, ਠੀਕ ਹੈ, ਜਾਂ ਕੋਲੇਸਟ੍ਰੋਲ ਵੱਧਦਾ, ਫੈਟੀ ਲਿਵਰ ਹੈ।
ਜੀ।
ਤਾਂ ਉਹਦਾ ਮਕਸਦ ਭਾਰ ਘਟਾਉਣ ਦਾ ਸਿਰਫ ਇੰਨਾ ਕੁ ਹੁੰਦਾ ਵੀ ਚਲੋ ਥੋੜਾ ਬਹੁਤਾ ਭਾਰ ਘਟ ਜੇ, ਜਿਹੜੀਆਂ ਨਾਮੁਰਾਦ ਬਿਮਾਰੀਆਂ ਹੈਗੀਆਂ ਇਹਨਾਂ ਤੋਂ ਅਸੀਂ ਬਚ ਜਾਈਏ, ਠੀਕ ਹੈ। ਤਾਂ ਹੁਣ ਉਹਦਾ ਭਾਰ ਦਸ ਕਿੱਲੋ ਘਟਣਾ ਇੰਨਾ ਔਖਾ ਨਹੀਂ ਹੈਗਾ ਜੇ ਜੇ ਉਹ ਆਪਦੀਆਂ ਆਦਤਾਂ ਨੂੰ ਬਦਲ ਲੈਂਦਾ।
ਹੂੰ ਹੂੰ ਹੂੰ
ਹੁਣ ਮੇਰੇ ਵਰਗਾ ਬੰਦਾ ਜਿਹਦਾ ਭਾਰ ਚਲੋ ਉਸ ਟਾਈਮ ਅੱਸੀ ਕਿੱਲੋ ਸੀਗਾ, ਤੇ ਅੱਸੀ ਤੋਂ ਮੈਂ ਸੱਤਰ ਤੇ ਆਉਣਾ ਸੀਗਾ, ਤਾਂ ਮੈਂ ਮੈਂ ਤਾਂ ਆਪਦੇ ਜਿਹੜਾ ਆਈਡੀਅਲ weight ਹੈਗਾ ਜਾਂ ਆਦਰਸ਼ ਭਾਰ ਹੈ ਮੇਰਾ ਜਿੰਨਾ ਕੱਦ ਦੇ ਹਿਸਾਬ ਨਾਲ ਹੋਣਾ ਚਾਹੀਦਾ, ਮੈਂ ਪਹਿਲਾਂ ਹੀ ਉਹਦੇ ਬਹੁਤ ਕਰੀਬ ਸੀਗਾ। ਪਰ ਗੱਲ ਉਹੀ ਹੈ, ਮੇਰਾ ਮਕਸਦ ਕੀ ਸੀਗਾ, ਬਿਮਾਰੀਆਂ ਤਾਂ ਪਹਿਲਾਂ ਵੀ ਮੈਨੂੰ ਸ਼ਾਇਦ ਨਹੀਂ ਲੱਗਣੀਆਂ ਸੀ, ਪਰ ਮੇਰਾ ਮਕਸਦ ਇਹ ਸੀ ਵੀ ਮੈਂ ਆਮ ਲੋਕਾਂ ਨੂੰ, ਪੰਜਾਬੀਆਂ ਨੂੰ ਜਾਂ ਆਪਦੇ ਕਸਟਮਰਸ ਨੂੰ ਵੀ ਇਨਸਪਾਇਰ ਕਰਾਂ, ਪ੍ਰਭਾਵਿਤ ਹੋਣ ਮੇਰੇ ਤੋਂ ਉਹ ਕਿ ਵੀ ਹਾਂਜੀ ਵੀ ਡਾਕਟਰ ਸਾਹਿਬ ਨੇ ਆਪ ਦੇਖੋ ਜੇ ਪਹਿਲਾਂ ਵੀ ਫਿੱਟ ਹੀ ਸੀ, ਪਰ ਦਸ ਕਿਲੋ ਹੋਰ ਘਟਾ ਕੇ ਬਿਲਕੁਲ ਇੱਕ ਹੀਰੋ ਵਰਗੀ ਬਾਡੀ ਬਣਾ ਲਈ। ਉਹ ਵੀਡੀਓ ਤੁਸੀਂ ਦੇਖਿਆ ਹੀ ਹੋਣਾ। ਤਾਂ ਵੀ ਅਸੀਂ ਵੀ ਲੈ ਸਾਡਾ ਤਾਂ ਯਾਰ ਇੰਨਾ ਭਾਰ ਆ, ਅਸੀਂ ਇੰਨਾ ਤਾਂ ਘਟਾ ਹੀ ਸਕਦੇ ਹੈਗੇ ਆ, ਤੇ ਕਿੱਡੀ ਔਖੀ ਗੱਲ ਹੈ। ਤਾਂ ਆਪਦੇ ਸਰੀਰ ਦੇ ਵਿੱਚ ਉਹ ਚਰਬੀ ਕੱਢੀ ਹੈ। ਜਦੋਂ ਚਰਬੀ ਸਰੀਰ ਚੋਂ ਫਾਲਤੂ ਜਿਹੜੀ ਹੈਗੀ ਆ ਉਹ ਨਿਕਲਣ ਲੱਗ ਜਾਂਦੀ, ਜਿਹੜੀ ਜਮ੍ਹਾਂ ਹੋਈ ਵੀ ਹੈ, ਤਾਂ ਤੁਹਾਡੇ ਸਰੀਰ ਦੇ ਜਿਹੜੀ ਇਕੱਲੀ ਇਕੱਲੀ ਮਾਸਪੇਸ਼ੀ ਹੈ, ਐਬਸ ਖਾਸ ਕਰਕੇ, ਕਿਉਂਕਿ ਪੇਟ ਤੋਂ ਅਖੀਰ ਤੇ ਜਾਂਦਾ ਫੈਟ, ਤਾਂ ਉਹ ਜਦੋਂ ਦਿਖਣ ਲੱਗ ਜਾਂਦੀ ਹੈ, ਉਹ ਮਿਹਨਤ ਦਾ ਪਤਾ ਲੱਗਦਾ ਵੀ ਬੰਦੇ ਨੇ ਕਿੰਨੀ ਮਿਹਨਤ ਕੀਤੀ ਹੈ। ਤੇ ਇਹ 'ਚ ਖਾਸ ਗੱਲ ਮੈਂ ਜ਼ਰੂਰ ਕਹੂੰਗਾ, ਇਹਦੇ ਵਿੱਚ ਨਾ ਤਾਂ ਕੋਈ ਅਸੀਂ ਸਟੀਰੋਇਡ ਯੂਜ਼ ਕੀਤੇ ਆ, ਨਾ ਕੋਈ ਇਹੋ ਜਿਹੀ ਸਰੀਰ ਵਰਧਕ ਦਵਾਈ ਯੂਜ਼ ਕੀਤੀ ਹੈ, ਜਿਹੜੀ ਕਿ ਆਮ ਤੌਰ ਤੇ ਤੁਸੀਂ ਦੇਖਦੇ ਹੋ ਕਿ ਮੁੰਡੇ ਕਈ ਜਿੰਮ ਜਾਂਦੇ ਆ, ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਨਾ ਮਿਸਗਾਈਡ ਕੀਤਾ ਜਾਂਦਾ ਹੈਗਾ। ਉਹਦੇ ਫਿਰ ਜਿਹੜੇ ਮਾੜੇ ਮਾੜੇ ਨੁਕਸਾਨ ਜਾਂ ਕਹਿ ਲਓ ਨੁਕਸਾਨ ਜਾਂ ਮਾੜੇ ਅਸਰ ਜਿਹੜੇ ਹੁੰਦੇ ਆ, ਤਾਂ ਉਹ ਬਾਅਦ ਚ ਪਤਾ ਲੱਗਦਾ। ਸੋ ਇਸ ਤਰ੍ਹਾਂ ਦੀ ਕੋਈ ਵੀ ਆਪਾਂ ਬੀਇੰਗ ਅ ਡਾਕਟਰ ਮੇਰੀ ਜ਼ਿੰਮੇਵਾਰੀ ਬਣਦੀ ਹੈ ਵੀ ਮੈਂ ਘੱਟੋ ਘੱਟ ਆਪ ਤਾਂ ਸਹੀ ਚੀਜ਼ਾਂ ਕਰਾਂ, ਦੂਜਿਆਂ ਨੂੰ ਤਾਂ ਫੇਰ ਇੰਸਪਾਇਰ ਕਰੂੰਗਾ। ਤਾਂ ਕੋਈ ਵੀ ਗਲਤ ਚੀਜ਼ ਇਹ ਯੂਜ਼ ਨਹੀਂ ਕੀਤੀ ਜਾਂ ਜਿਹੜੀ ਕਿ ਹਾਰਮ ਕਰ ਸਕਦੀ ਹੈ ਸਾਡੀ ਬਾਡੀ ਨੂੰ। ਬਿਲਕੁਲ ਨੈਚੁਰਲ ਤਰੀਕੇ ਨਾਲ, ਇਹਨੂੰ ਨੈਚੁਰਲ ਬਾਡੀ ਬਿਲਡਿੰਗ ਬੋਲਦੇ ਵੈਸੇ, ਮੈਂ ਤੇ ਮੇਰੇ ਵਾਈਫ ਦੋਨਾਂ ਨੇ। ਸੋ ਇਸ ਤਰੀਕੇ ਨਾਲ ਇਹ ਚੀਜ਼ ਅਚੀਵ ਕੀਤੀ ਹੈਗੀ ਹੈ।
ਹੁਣ ਤਾਂ ਡਾਕਟਰ ਸਾਹਿਬ ਭਾਰ ਘਟਾਉਣ ਦੀ ਰੁੱਤ ਹੀ ਨਹੀਂ ਲੱਗਦੀ ਵੀ ਪੰਜੀਰੀ ਖਾ ਲਈ, ਸਾਗ ਖਾ ਲਿਆ, ਖੋਆ ਖਾ ਲਿਆ, ਭਾਰ ਮੱਲੋ ਮੱਲੀ ਤੁਹਾਡੇ ਵੱਲ ਨੂੰ ਆਉਂਦਾ ਹੈ।
ਹਾਂਜੀ,
ਇਹਨਾਂ ਬਾਰੇ ਤੁਸੀਂ ਕਿਵੇਂ ਸੋਚਦੇ ਹੋ? ਹੁਣ ਫਰਿੱਜ ਤੇ ਪੇਟ ਸਾਡਾ ਹਰਾ ਹੀ ਰਹਿੰਦਾ ਸਾਗ ਨਾਲ, ਤੇ ਕੀ ਕੀ ਕਹੋਗੇ?
ਦੇਖੋ, ਮਤਲਬ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਖਾਣ ਪੀਣ ਵਾਸਤੇ ਹੀ ਬਣੀਆਂ ਹੈਗੀਆਂ, ਠੀਕ ਹੈ। ਜੇ ਤੁਸੀਂ ਉਹਦੀ ਥੋੜੀ ਮਾਤਰਾ ਦਾ ਧਿਆਨ ਰੱਖ ਲਓ ਤਾਂ ਤੁਸੀਂ ਉਹ ਖਾ ਪੀ ਕੇ ਵੀ ਪਤਲੇ ਵੀ ਹੋ ਸਕਦੇ ਹੋ, ਫਿੱਟ ਵੀ ਰਹਿ ਸਕਦੇ ਹੋ। ਤੁਸੀਂ ਉਹ ਗੱਲ ਕੀਤੀ ਵੀ ਕਹਿੰਦੇ ਵੀ ਹੁੰਦੇ ਨੇ ਵੀ ਮਤਲਬ ਸਰਦੀਆਂ 'ਚ ਤਾਂ ਪਿੰਡਾਂ ਦੇ ਵਿੱਚ ਸਾਗ ਬਣਨ ਲੱਗ ਜਾਂਦਾ, ਵੀ ਉਹ ਜਿੰਨਾ ਚਿਰ ਧੁੰਨੀ ਹਰੀ ਨਹੀਂ ਹੁੰਦੀ ਉਨਾ ਚਿਰ ਸਾਗ ਨਹੀਂ ਸਾਗ ਨਹੀਂ ਮਤਲਬ ਬੰਦ ਹੁੰਦਾ। ਦੇਖੋ, ਸਾਗ ਦੀ ਕੋਈ ਸਮੱਸਿਆ ਨਹੀਂ ਹੈਗੀ, ਉਹ ਤਾਂ ਇੱਕ ਗ੍ਰੀਨ ਲੀਫੀ ਵੈਜੀਟੇਬਲ ਹੈ, ਹਰੇ ਪੱਤੇ ਵਾਲੀ ਸਬਜ਼ੀ ਹੈ, ਸਾਗ ਹੈ, ਪਾਲਕ ਹੈ, ਉਹਦੀ ਕੋਈ ਦਿੱਕਤ ਨਹੀਂ ਹੈ।
ਜੀ। ਹੂੰ ਹੂੰ
ਸਮੱਸਿਆ ਹੈਗੀ ਹੈ ਜਦੋਂ ਉਹਦੇ ਵਿੱਚ ਪਹਿਲਾਂ ਤੜਕੇ ਦੇ ਵਿੱਚ ਘਿਓ ਪਾ ਲਿਆ, ਫਿਰ ਉਹਦੇ ਵਿੱਚ ਬਾਅਦ ਦੇ ਵਿੱਚ ਜਦੋਂ ਖਾਣ ਲੱਗੇ ਫਿਰ ਦੋ ਚਮਚੇ ਘਿਓ ਪਾ ਲਿਆ।
ਹੂੰ
ਘਿਓ ਪਾਉਣਾ ਇੱਕ ਕੌਲੀ 'ਚ ਅੱਧਾ ਕੁ ਚਮਚਾ ਪਾ ਲਓ, ਬਹੁਤ ਹੈ, ਠੀਕ ਹੈ।
ਹੂੰ
ਨਹੀਂ ਤਾਂ ਫਿਰ ਕੈਲਰੀ ਊਰਜਾ ਇੰਨੀ ਆ ਜਾਣੀ ਹੈ ਸਰੀਰ ਚੋਂ, ਡਾਈਟ ਦੇ ਵਿੱਚੋਂ, ਘਿਓ ਦੇ ਵਿੱਚੋਂ, ਕਿ ਉਹ ਸਾਡੀ ਸਰੀਰ ਦੇ ਵਿੱਚ ਸਿੱਧਾ ਚਰਬੀ ਬਣ ਕੇ ਜਮ੍ਹਾਂ ਹੋ ਜਾਂਦੀ ਹੈਗੀ ਹੈ।
ਹੂੰ ਹੂੰ
ਸੋ ਘਿਓ ਖਾਣਾ ਸਮੱਸਿਆ ਨਹੀਂ ਹੈਗੀ। ਰਹੀ ਗੱਲ ਜਿਹੜੀਆਂ ਸਰਦੀਆਂ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ ਕਹਿ ਲਓ ਵੀ ਖੋਆ ਹੋ ਗਿਆ ਹਨਾ, ਪੰਜੀਰੀਆਂ ਹੋ ਗਈਆਂ। ਮੈਂ ਪਿੱਛੇ ਜਿਹੇ ਇੱਕ ਵੀਡੀਓ ਪਾਈ ਸੀ ਆਪਣੇ ਚੈਨਲ ਤੇ ਵੀ ਤੁਸੀਂ ਸੂਜੀ ਦਾ ਹੈਲਦੀ ਹਲਵਾ ਕਿਵੇਂ ਬਣਾ ਸਕਦੇ ਹੋ। ਮੈਂ ਇੱਕ ਉਦਾਹਰਣ ਛੋਟੀ ਜਿਹੀ ਦੇ ਦਿੰਦਾ, ਉਹਦੇ ਨਾਲ ਤੁਹਾਨੂੰ ਪਤਾ ਲੱਗ ਜਾਊ ਵੀ ਕਿਹੜੀ ਚੀਜ਼ਾਂ ਸਮੱਸਿਆ, ਕਿਹੜੀ ਨਹੀਂ, ਠੀਕ ਹੈ।
ਹੂੰ
ਆਮ ਤੌਰ ਤੇ ਜਦੋਂ ਅਸੀਂ ਸੂਜੀ ਦਾ ਹਲਵਾ ਬਣਾਉਂਦੇ ਆ ਤਾਂ ਪਹਿਲਾਂ ਉਹਦੇ ਵਿੱਚ ਚਲੋ ਸੂਜੀ ਪਾ ਲਈ, ਫਿਰ ਉਨਾ ਹੀ ਘਿਓ ਪਾ ਲਿਆ, ਉਨੀ ਹੀ ਖੰਡ ਪਾ ਲਈ, ਉਨੇ ਹੀ ਡਰਾਈ ਫਰੂਟ ਪਾ ਲਏ ਉਹਦੇ ਵਿੱਚ, ਠੀਕ ਹੈ।
ਹਾਂਜੀ।
ਕਈ ਜਣੇ ਖੋਆ ਵੀ ਅਲੱਗ ਪਾਉਂਦੇ ਆ।
ਹੂੰ
ਤਾਂ ਹੁਣ ਆਪਾਂ ਜੇ ਇਹਦੇ ਵਿੱਚੋਂ ਵੱਧ ਊਰਜਾ ਵਾਲੀਆਂ ਚੀਜ਼ਾਂ ਕੱਢ ਦਈਏ, ਯਾਨੀ ਕਿ ਘਿਓ ਕੱਢ ਦਈਏ, ਹੁਣ ਤੁਸੀਂ ਕਹੋਗੇ ਜੇ ਘਿਓ ਕੱਢਦਾ ਥੱਲੇ ਲੱਗ ਜਾਊਗਾ, ਉਹਦਾ ਕੀ ਤਰੀਕਾ ਕਿ ਨੌਨ ਸਟਿਕ ਚੀਜ਼ ਵਰਤ ਲਓ, ਨੌਨ ਸਟਿਕ ਭਾਂਡਾ ਵਰਤ ਲਓ, ਠੀਕ ਹੈ।
ਹੂੰ ਕਿਆ ਬਾਤ ਹੈ।
ਉਹਦੇ ਨਾਲ ਘਿਓ ਦੀ ਤੁਹਾਨੂੰ ਲੋੜ ਹੀ ਨਹੀਂ ਹੈਗੀ, ਉਹ ਥੱਲੇ ਜੰਮਣਾ ਹੀ ਨਹੀਂ।
ਹੂੰ
ਤਾਂ ਸੂਜੀ ਨੂੰ ਤੁਸੀਂ ਨੌਨ ਸਟਿਕ ਭਾਂਡੇ 'ਚ ਪਾ ਲਿਆ ਤੇ ਉਹਨੂੰ ਜਿਹੜਾ ਨਾ ਲੱਕੜ ਵਾਲਾ ਆਪਣਾ ਚਮਚਾ ਹੁੰਦਾ ਉਹਦੇ ਨਾਲ ਹਿਲਾਓ, ਨਹੀਂ ਤਾਂ ਨਾ ਫਿਰ ਉਹ ਸਟੀਲ ਵਾਲੇ ਨਾਲ ਉਹਦੀ ਜਿਹੜੀ ਕੋਟਿੰਗ ਹੁੰਦੀ ਹੈ ਨੌਨ ਸਟਿਕ ਦੀ ਉਹ ਉੱਤਰ ਜਾਂਦੀ ਹੈ, ਤਾਂ ਉਹ ਖਰਾਬ ਹੋ ਜਾਂਦਾ ਹੈਗਾ।
ਹੂੰ ਹੂੰ
ਸੋ ਉਹਦੇ ਨਾਲ ਉਹਨੂੰ ਭੁੰਨ ਲਓ, ਜਦੋਂ ਉਹ ਹਲਕਾ ਜਿਹਾ ਭੂਰਾ ਹੋਣ ਲੱਗ ਗਿਆ, ਥੋੜ੍ਹਾ ਜਿਹਾ ਭੁੰਨਿਆ ਗਿਆ, ਤਾਂ ਉਹਦੇ ਵਿੱਚ ਕੁਝ ਨਹੀਂ ਪਾਉਣਾ, ਸਿੰਪਲੀ ਪਾਣੀ ਪਾ ਲਓ। ਤੁਹਾਨੂੰ ਉਹਦੇ ਵਿੱਚ ਘਿਓ ਪਾਉਣ ਦੀ ਲੋੜ ਨਹੀਂ, ਖੰਡ ਪਾਉਣ ਦੀ ਲੋੜ ਨਹੀਂ, ਹੈਨਾ।
ਘਿਓ ਪਾਉਣ ਦੀ ਲੋੜ।
ਤਾਂ ਕਿ ਜਦੋਂ ਪਾਣੀ ਪਾ ਲਿਆ ਤਾਂ ਉਹਨੇ ਉਹਨੂੰ ਸੋਖ ਲੈਣਾ ਪਾਣੀ ਨੂੰ, ਪੋਲਾ ਹੋ ਗਿਆ ਉਹ, ਠੀਕ ਹੈ। ਹੁਣ ਗੱਲ ਆ ਜਾਂਦੀ ਮਿੱਠੇ ਦੀ, ਤਾਂ ਮਿੱਠੇ 'ਚ ਖੰਡ ਨਾ ਪਾਓ, ਜਾਂ ਤਾਂ ਘੱਟ ਪਾ ਲਓ, ਜਾਂ ਉਹਦੀ ਜਗ੍ਹਾ ਤੇ ਸ਼ੂਗਰ ਫ੍ਰੀ ਨੈਚੁਰਲ ਆ ਜਾਂਦਾ, ਜਾਂ ਸਟੀਵੀਆ ਅੱਜ ਕੱਲ੍ਹ ਆਉਂਦੀ ਹੈਗੀ ਹੈ ਪਾਊਡਰ, ਕੋਈ ਨੁਕਸਾਨ ਨਹੀਂ ਆ ਉਹਦਾ, ਮੈਂ ਖੁਦ ਵਰਤਦਾ ਹੈਗਾ, ਠੀਕ ਹੈ। ਫਾਇਦਾ ਹੀ ਕਰਦੀ ਹੈ ਬਈ, ਭਾਰ ਹੀ ਘਟਾਊ ਤੁਹਾਡਾ। ਤਾਂ ਉਹ ਪਾ ਲਿਆ ਉਹਦੇ ਵਿੱਚ।
ਹੂੰ
ਹੁਣ ਜਿਹੜਾ ਡਰਾਈ ਫਰੂਟ ਤੁਸੀਂ ਇੰਨਾ ਸਾਰਾ ਪਾ ਲੈਂਦੇ ਹੋ ਉਹਦੇ ਵਿੱਚ, ਉਹਦੀ ਥਾਂ ਤੇ ਉਹਦੇ ਵਿੱਚ ਤੁਸੀਂ ਕੱਲੀਆਂ ਦਾਖਾਂ ਪਾ ਲਓ, ਕਿਉਂਕਿ ਜਿਹੜੀਆਂ ਦਾਖਾਂ ਨੇ ਉਹਦੇ ਵਿੱਚ ਕਾਜੂ ਨਾਲੋਂ ਜਾਂ ਬਦਾਮ ਨਾਲੋਂ ਜਾਂ ਅਖਰੋਟ ਨਾਲੋਂ ਅੱਧੀਆਂ ਕੈਲਰੀਜ਼ ਹੁੰਦੀਆਂ। ਸੋ ਮੈਂ ਗਿਣ ਕੇ ਕਹੂੰਗਾ ਵੀ ਵੀਹ ਕੁ ਦਾਖਾਂ ਪਾ ਲਓ, ਠੀਕ ਹੈ, ਵੀਹ ਗ੍ਰਾਮ ਲਾ ਲਓ, ਚਲੋ ਵੀਹ ਗ੍ਰਾਮ ਦਾਖਾਂ ਪਾ ਲਈਆਂ। ਤੇ ਇਹਦੇ ਵਿੱਚ ਸਾਰੀਆਂ ਜਿਹੜੀਆਂ ਕੌਲੀ ਮੈਂ ਬਣਾਈ ਹੈ ਇੰਨੀ ਕੁ ਨਾ, ਤਾਂ ਸਾਰੀਆਂ ਇਹਦੇ ਵਿੱਚ ਡੇਢ ਸੌ ਕੈਲਰੀ ਨੇ। ਤੇ ਜੇ ਉਹੀ ਕੌਲੀ ਤੁਸੀਂ ਆ ਘਿਓ ਪਾ ਕੇ ਤੇ ਸਾਰਾ ਕੁਝ ਪਾ ਕੇ ਬਣਾਓਗੇ ਤਾਂ ਪੰਜ ਸੌ ਕੈਲਰੀ ਹੋਣਗੀਆਂ ਉਹਦੇ ਵਿੱਚ।
ਅੱਛਾ ਜੀ।
ਹਾਂ, ਸੋ ਇੰਨਾ ਫਰਕ ਹੈ। ਤੇ ਮੈਂ ਤੁਹਾਨੂੰ ਖੁਦ ਦੱਸੀ ਜਾਂਦਾ ਕਿ ਅਸੀਂ ਪਿਛਲੇ ਇੱਕ ਸਾਲ ਦੇ ਵਿੱਚ ਰੋਜ਼ ਰਾਤ ਨੂੰ ਕੋਈ ਨਾ ਕੋਈ ਮਿੱਠਾ ਜ਼ਰੂਰ ਖਾਧਾ, ਭਾਵੇਂ ਉਹ ਖੀਰ ਹੋਣ।
ਸਾਨੂੰ ਤਾਂ ਇਹ ਲੱਗਦਾ ਵੀ ਭਾਰ ਘਟਾਉਣ ਲਈ ਪਹਿਲਾਂ ਮਿੱਠਾ ਛੱਡਣਾ।
ਮੈਂ ਉਹੀ ਗੱਲ ਕਰਦਾ ਕਿ ਮਿੱਠਾ ਜਿਹੜਾ ਖੰਡ ਹੈ ਹਨਾ, ਮੈਂ ਗੁੜ ਵੀ ਇੱਥੇ ਕਹੂੰਗਾ, ਚਲੋ ਕਿਸੇ ਹੋਰ ਵੀਡੀਓ 'ਚ ਗੱਲ ਕਰ ਲਾਂਗੇ ਵੀ ਗੁੜ ਤੇ ਖੰਡ 'ਚ ਕਿੰਨਾ ਕੁ ਫਰਕ ਹੈ।
ਹੂੰ
ਬਹੁਤ ਜ਼ਿਆਦਾ ਫਰਕ ਨਹੀਂ ਹੈ ਕੈਲਰੀ ਦੇ ਮਾਮਲੇ 'ਚ। ਕੁਝ ਚੀਜ਼ਾਂ 'ਚ ਗੁੜ 'ਚ ਐਕਸਟਰਾ ਹੁੰਦੀ ਹੈ, ਜਿਵੇਂ ਆਇਰਨ ਹੁੰਦੀ ਹੈ, ਇੱਕ ਦੋ ਛੋਟੇ ਪੌਸ਼ਟਿਕ ਤੱਤ ਹੁੰਦੇ ਆ, ਪਰ ਕੈਲਰੀ ਦੇ ਮਾਮਲੇ ਸੇਮ ਹੀ ਹੈ, ਕੋਈ ਫਰਕ ਨਹੀਂ ਹੈਗਾ। ਸੋ ਮਿੱਠੀ ਜੇ ਮੂੰਹ ਨੂੰ ਚੀਜ਼ ਲੱਗਦੀ ਆ ਤਾਂ ਸਾਨੂੰ ਵਧੀਆ ਲੱਗਦਾ। ਤੇ ਮੈਂ ਵੀ ਚਾਹ ਜਿਹੜੀ ਪੀਂਦਾ, ਖੰਡ ਨਹੀਂ ਪਾਉਂਦਾ, ਪਰ ਸ਼ੂਗਰ ਫ੍ਰੀ ਪਾ ਲਈਦੀ ਉਹਦੇ ਵਿੱਚ, ਤਾਂ ਮਿੱਠਾ ਮਹਿਸੂਸ ਹੁੰਦਾ, ਵਧੀਆ ਵੀ ਲੱਗਦਾ, ਲਾਈਫ ਰਸ ਭਰੀ ਲੱਗਦੀ ਹੈਗੀ ਹੈ ਹਨਾ। ਸੋ ਮਿੱਠਾ ਦਾ ਮਤਲਬ ਖੰਡ ਹੈ ਜਾਂ ਗੁੜ ਹੈ, ਉਹ ਤੋਂ ਸ਼ੂਗਰ ਫ੍ਰੀ ਨਾਲ ਕੋਈ ਦਿੱਕਤ ਵਾਲੀ ਗੱਲ ਨਹੀਂ। ਸੋ ਮਿੱਠਾ ਖਾ ਕੇ ਆਪਾਂ ਦਾ ਭਾਰ ਘਟਾਇਆ। ਜਿਵੇਂ ਮੈਂ ਗੱਲ ਕਰਦਾ ਸੀਗਾ ਵੀ ਖੀਰ ਹੈ ਚਾਹੇ ਸੇਵੀਆਂ ਨੇ, ਤਾਂ ਉਹਦੇ ਵਿੱਚ ਸ਼ੂਗਰ ਫ੍ਰੀ ਪਾ ਲਿਆ, ਡਰਾਈ ਫਰੂਟ ਘੱਟ ਰੱਖ ਲਏ, ਤਾਂ ਰੋਜ਼ ਅਸੀਂ ਜਾਂ ਕਸਟਰਡ ਹੋ ਗਿਆ, ਇੱਦਾਂ ਦੀਆਂ ਚੀਜ਼ਾਂ ਰੋਜ਼ ਹੀ ਆਪਾਂ ਖਾਧੀਆਂ ਰਾਤ ਨੂੰ ਤੇ ਖਾ ਕੇ ਜਿਹੜਾ ਹੈਗਾ ਭਾਰ ਘਟਾਇਆ।
ਬਣਾਉਂਦੇ ਆ।
ਤੇ ਈਵਨ ਫਿਰ ਉਹੀ ਗੱਲ ਆ ਜਾਂਦੀ ਹੈ, ਹੁਣ ਚਾਹੇ ਮਸ਼ਹੂਰੀ ਕਹਿ ਲਓ, ਕੁਛ ਮਰਜ਼ੀ ਕਹਿ ਲਓ, ਵੀ ਕਸਟਮਰਸ ਨੂੰ ਵੀ ਆਪਦੇ, ਮੈਂ ਜਿਹੜਾ ਕਹਿੰਦਾ ਜੀ ਮਿੱਠੇ ਬਿਨਾਂ ਆਪਾਂ ਸਾਰ ਹੀ ਨਹੀਂ ਸਕਦੇ ਹੈਗੇ। ਆਪਾਂ ਵੈਸੇ ਹੁਣੀ ਘਰੇ ਕੇਕ ਖਾ ਕੇ ਆਏ ਛੋਟਾ ਜਿਹਾ ਇੱਕ, ਉਹ ਵੇ ਪ੍ਰੋਟੀਨ ਵਾਲਾ ਕੇਕ ਹੈ, ਕਈਆਂ ਨੂੰ ਚਲੋ ਵੇ ਪ੍ਰੋਟੀਨ ਨਹੀਂ ਪਸੰਦ ਹੁੰਦਾ, ਪਰ ਇਸ ਤਰ੍ਹਾਂ ਦੀ ਚੀਜ਼ਾਂ ਨਾ ਜੇ ਤੁਹਾਡਾ ਦੇਖੋ ਸਮਝ ਹੈਗੀ ਆ ਤੁਹਾਨੂੰ ਕੈਲਰੀ ਪ੍ਰੋਟੀਨ ਦੀ ਬੇਸਿਕ ਸਮਝ ਹੈ ਚੀਜ਼ਾਂ ਦੀ, ਤਾਂ ਤੁਸੀਂ ਸਾਰਾ ਕੁਝ ਖਾ ਪੀ ਕੇ ਵੀ ਭਾਰ ਘਟਾ ਸਕਦੇ ਹੋ।
ਹਾਂਜੀ।
ਤਾਂ ਇਹੀ ਗੱਲ ਜਿਹੜਾ ਮੈਂ ਕਹਿੰਦਾ ਵੀ ਗਾਜਰ ਪਾ ਬਣਾਉਂਦੇ, ਵੈਸੇ ਗਾਜਰ ਪਾ ਵੀ ਬਣਾਇਆ ਜਾ ਸਕਦਾ ਹੈਗਾ, ਤੇ ਉਹਦੇ ਵਿੱਚ ਵੀ ਆਪਾਂ ਘਿਓ ਦੇ ਜਾਂ ਕੁਝ ਹੋਰ ਪਾ ਲੈਂਦੇ ਆ ਜਾਂ ਖੋਏ ਜਾਂ ਕੁਝ ਹੋਰ ਪਾ ਲੈਂਦੇ ਆ, ਠੀਕ ਹੈ। ਉਹ ਸਾਰੇ ਸੀਕ੍ਰੇਟ ਨਹੀਂ ਮੈਂ ਦੱਸਣ ਲੱਗਿਆ ਤੁਹਾਨੂੰ ਕਿਤੇ ਫੇਰ।
ਅੱਛਾ, ਸਦੀਆਂ ਤੋਂ ਬੰਦਾ ਟੇਢਾ ਹੈ, ਜਿਉਂ ਜੰਮਦੇ ਹਾਂ ਅਸੀਂ ਇੱਕੋ ਜਿਹੀਆਂ ਆਦਤਾਂ, ਆਦਤਾਂ ਕਿਵੇਂ ਬਦਲੀਆਂ ਜਾਣ? ਖਾਣੇ ਦੇ ਮਾਮਲੇ 'ਚ ਜੀਭ ਹੈ ਜਿਹੜੀ ਉਹ ਕੰਟਰੋਲ ਕਰਨੀ, ਜੀਭ ਤਾਂ ਜੀਭ ਦਾ ਹੀ ਕੰਟਰੋਲ ਹੈ ਚਾਰ ਚੁਫੇਰੇ।
ਹਾਂਜੀ। ਹੂੰ ਮੈਨੂੰ ਇੱਥੋਂ ਗੱਲ ਯਾਦ ਆ ਜਾਂਦੀ, ਕਹਿੰਦੇ ਵੀ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ ਜੇ ਕੱਟੀਏ ਪੋਰੀਆਂ ਪੋਰੀਆਂ ਜੀ।
ਪੋਰੀ। ਹੂੰ
ਕਿਸੇ ਨੇ ਕਮੈਂਟ ਕੀਤਾ, ਕਹਿੰਦੇ ਨਹੀਂ ਇਹਨੂੰ ਆਪਾਂ ਬਦਲਦੇ ਆਂ, ਬਦਲ ਕੇ ਫਿਰ ਮੈਂ ਵੀ ਬਦਲ ਲਿਆ ਤੇ ਕਿਤਾਬ 'ਚ ਵੀ ਲਿਖਤਾ, ਵਾਰਿਸ ਸ਼ਾਹ ਆਦਤਾਂ ਤਾਂ ਜਾਂਦੀਆਂ ਨੇ ਜੇ ਕੱਟੀਏ ਥੋੜੀਆਂ ਥੋੜੀਆਂ ਜੀ, ਠੀਕ ਹੈ।
ਕਿਆ ਬਾਤ ਹੈ।
ਸੋ ਕੁਛ ਨਹੀਂ ਹੈ, ਮੰਨ ਲਓ ਕਿ ਮੈਂ ਛੋਟੀ ਉਦਾਹਰਣ ਤੋਂ ਫਿਰ ਸ਼ੁਰੂ ਕਰਦਾ ਵੀ ਇੱਕ ਬੰਦਾ ਉਹ ਕਹਿੰਦਾ ਵੀ ਮੈਂ ਚਾਹ ਦੇ ਵਿੱਚ ਮਿੱਠਾ ਮੈਂ ਤਾਂ ਦੋ ਚਮਚੇ ਤੋਂ ਘੱਟ ਪੀ ਨਹੀਂ ਸਕਦਾ, ਠੀਕ ਹੈ। ਤੁਸੀਂ ਜੇ ਉਹਨੂੰ ਕਿਸੇ ਨੇ ਕਹਿ ਤਾ ਵੀ ਤੈਨੂੰ ਸ਼ੂਗਰ ਹੋ ਜਾਊਗੀ ਤੂੰ ਬੰਦ ਕਰ ਦੇ, ਉਹਨੇ ਜ਼ੋਰ ਲਾਇਆ, ਉਹਨੇ ਬੰਦ ਪਹਿਲੇ ਦਿਨ ਹੀ ਕਰਤਾ। ਉਹ ਅੰਦਰੋਂ ਚਿੱਤ ਘਾਊ ਮਾਊ ਜਿਹਾ ਕਰੀ ਗਿਆ ਵੀ ਮੇਰੇ ਤੋਂ ਤਾਂ ਵੀ ਛੱਡਿਆ ਨਹੀਂ ਯਾਰ, ਮੈਂ ਤਾਂ ਮਿੱਠੇ ਬਿਨਾਂ ਸਾਰ ਨਹੀਂ ਸਕਦਾ। ਜਦੋਂ ਇਕੱਠਾ ਦੋ ਚਮਚੇ ਛੱਡਣ ਦੀ ਕੋਸ਼ਿਸ਼ ਕਰੋਗੇ ਗੱਲ ਨਹੀਂ ਬਣਨੀ। ਤੁਸੀਂ ਉਹਦਾ ਦੋ ਦਾ ਇੱਕ ਦਿਨ ਡੇਢ ਚਮਚਾ ਕਰ ਲਓ, ਠੀਕ ਹੈ, ਡੇਢ ਤੋਂ ਹਾਂ ਐਂ ਕਹਿ ਲਓ ਹਨਾ, ਥੋੜੀਆਂ ਥੋੜੀਆਂ ਜੀ।
ਦਾਣੇ ਗਿਣ ਕੇ ਛੱਡੇ ਜਾ ਸਕਦੇ ਆ। ਹਾਂ।
ਤਾਂ ਜੇ ਹੌਲੀ ਹੌਲੀ ਕਰਕੇ ਛੱਡੋਗੇ ਤਾਂ ਛੱਡੀਆਂ ਜਾ ਸਕਦੀਆਂ। ਬਾਕੀ ਨਾ ਉਹਦੇ ਲਈ ਮਨ ਤਾਂ ਦੇਖੋ ਪੱਕਾ ਕਰਨਾ ਪਊਗਾ। ਚਲੋ ਜੇ ਤੁਸੀਂ ਕਿਸੇ ਤੋਂ ਗਾਈਡੈਂਸ ਲੈਂਦੇ ਹੋ ਨਾ, ਤਾਂ ਉਹ ਤੁਹਾਨੂੰ ਦੱਸ ਦਿੰਦਾ ਵੀ ਚਲੋ ਐਂ ਆਹ ਚੀਜ਼ ਇੰਨੀ ਕੀ ਖਾਣੀ ਹੈ, ਤਾਂ ਉਹਦੀ ਤੁਸੀਂ ਹੈਲਪ ਲੈ ਸਕਦੇ ਹੋ। ਪਰ ਜੇ ਥੋੜੀ ਥੋੜੀ ਕਰਕੇ ਕੱਟੋਗੇ, ਤੁਸੀਂ ਇਸ ਚੀਜ਼ ਨੂੰ ਕਿਸੇ ਤੇ ਵੀ ਲਾਗੂ ਕਰ ਸਕਦੇ ਹੋ। ਕਈ ਲੋਕ ਕਹਿਣਗੇ ਜੀ ਮੈਂ ਅੱਜ ਤਾਂ ਮੈਂ ਨੌ ਵਜੇ ਉੱਠਿਆ, ਕੱਲ੍ਹ ਨੂੰ ਮੈਂ ਸਵੇਰੇ ਛੇ ਵਜੇ ਉੱਠ ਕੇ ਸੈਰ ਕਰਨ ਜਾਣਾ, ਵੀ ਸਿੱਧਾ ਨੌ ਤੋਂ ਛੇ ਤੇ ਕਿਵੇਂ ਆ ਜਾਓਗੇ ਤੁਸੀਂ? ਤੁਸੀਂ ਉਹਨੂੰ ਹਾਂ ਬਸ ਇੰਨੀ ਗੱਲ ਹੀ ਹੈ।
ਹੂੰ ਸਾਢੇ ਅੱਠ ਤੇ ਆਓ ਪਹਿਲਾਂ।
ਤੇ ਪਹਿਲੇ ਦਿਨ ਤੁਸੀਂ ਕਿਉਂ ਮਤਲਬ ਪੀਟੀ ਊਸ਼ਾ ਵਾਂਗੂ ਜਾਂ ਮਿਲਖਾ ਸਿੰਘ ਵਾਂਗੂ ਭੱਜਣਾ ਹੈਗਾ, ਲੋੜ ਨਹੀਂ ਹੈ।
ਹਾਂ।
ਪਹਿਲੇ ਦਿਨ ਤੁਸੀਂ ਜਿੰਨਾ ਸੈਰ ਕੀਤੀ ਜਾਂਦੀ ਉਨੀ ਕਰ ਲਓ, ਉਦੋਂ ਬਾਅਦ ਹੌਲੀ ਹੌਲੀ ਉਹਦੀ ਪੇਸ ਵਧਾਈ ਜਾਓ। ਨਾਲੇ ਅਸੀਂ ਮਤਲਬ ਇੱਕੋ ਦਿਨ 'ਚ ਸਾਰਾ ਕੁਝ ਅਚੀਵ ਕਰਕੇ ਫਿਰ ਬਾਕੀ ਜ਼ਿੰਦਗੀ ਕੀ ਕਰਾਂਗੇ, ਠੀਕ ਹੈ ਕਿ ਨਹੀਂ? ਸੋ ਥੋੜਾ ਉਹਨੂੰ ਆਪਦੀ ਆਦਤ ਬਣਾਓ, ਆਪਦੀ ਜੀਵਨ ਸ਼ੈਲੀ ਦੇ ਵਿੱਚ ਬਣਾਓ। ਖਾਣ ਪੀਣ ਦੀ ਗੱਲ ਹੈ ਚਾਹੇ ਉਹਦੀ। ਮੈਨੂੰ ਉੱਥੇ ਇੱਕ ਪਰਿਵਾਰ ਵਾਲੀ ਗੱਲ ਤੁਸੀਂ ਦੱਸੀ ਸੀ ਵੀ ਪਰਿਵਾਰ ਲੈਵਲ ਤੇ ਕਿਵੇਂ ਕਰਨਾ ਹੈ ਹਨਾ, ਤਾਂ ਇਹਦੇ ਵਿੱਚ ਨਾ ਹੌਲੀ ਹੌਲੀ ਤੁਹਾਨੂੰ ਉਹਨਾਂ ਨੂੰ ਵੀ ਅੱਜ ਪਹਿਲਾਂ ਤਾਂ ਆਪ ਦਾ ਮਨ ਪੱਕਾ ਕਰੋ। ਜਦੋਂ ਤੁਸੀਂ ਆਪ ਬਦਲਣ ਦੀ ਕੋਸ਼ਿਸ਼ ਕਰੋਗੇ ਪ੍ਰੋਬਲਮਸ ਆਉਣਗੀਆਂ। ਮੈਨੂੰ ਕਲਾਇੰਟਸ ਕਹਿੰਦੇ ਆ, ਉਹ ਕਹਿਣਗੇ ਡਾਕਟਰ ਸਾਹਿਬ ਮਤਲਬ ਅਸੀਂ ਤਾਂ ਬਹੁਤ ਕਰਨਾ ਚਾਹੁੰਦੇ ਹਾਂ, ਸਾਡਾ ਪਰਿਵਾਰ ਜਿਵੇਂ ਜੁਆਇੰਟ ਫੈਮਿਲੀ ਆ, ਉਹ ਕਹਿੰਦਾ ਸਾਡੇ ਇਹ ਚੀਜ਼ਾਂ ਚੱਲਦੀਆਂ ਨਹੀਂ।
ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਵੀ ਮਤਲਬ ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਸ਼ੂਗਰ ਬੀਪੀ ਹੋਣਾ ਹਨਾ ਇੱਕ ਪੰਜਾਹ ਸਾਲ ਦੀ ਉਮਰ ਦੇ ਵਿੱਚ ਜਾਂ ਹਾਰਟ ਅਟੈਕਸ ਹੋ ਜਾਣੇ, ਕੀ ਇਹ ਚੀਜ਼ਾਂ ਓਕੇ ਨੇ ਉਹਨਾਂ ਲਈ? ਇੱਕ ਵਾਰੀ ਗੱਲ ਕਰਕੇ ਦੇਖੋ, ਉਹਨਾਂ ਨਾਲ ਕਮਿਊਨੀਕੇਟ ਕਰਕੇ ਦੇਖੋ, ਜਾਂ ਮੇਰੀਆਂ ਵੀਡੀਓ ਦਿਖਾ ਦਿਓ, ਮੈਂ ਹੀ ਕਹੂੰਗਾ ਹੋਰ। ਤਾਂ ਜਦੋਂ ਵੀ ਦੇਖੋ ਅਸੀਂ ਐਡੀਆਂ ਵੱਡੀਆਂ ਸਮੱਸਿਆਵਾਂ ਫੇਸ ਕਰ ਰਹੇ ਹਾਂ ਪੰਜਾਬ ਦੇ ਵਿੱਚ, ਮਤਲਬ ਪੰਜਾਹ ਤੋਂ ਉੱਪਰ ਪਰਸੈਂਟ ਲੋਕ ਨਾ ਸਾਡੇ ਪੇਟ ਬਾਹਰ ਨਿਕਲੇ ਹੋਏ ਆ। ਇਹ ਪੰਜਾਬ 'ਚ ਹੀ ਹੈ, ਯੂਪੀ ਬਿਹਾਰ 'ਚ ਨਹੀਂ ਹੈਗਾ, ਜਾਂ ਦਿੱਲੀ ਜਾਂ ਕੇਰਲਾ ਦੇ ਵਿੱਚ। ਤਾਂ ਸਾਨੂੰ ਇਹਦਾ ਮਤਲਬ ਉਹਨਾਂ ਦੀਆਂ ਜਿਹੜੀਆਂ ਸੋਲਿਊਸ਼ਨਸ ਨੇ ਹਨਾ, ਉਹਦੇ ਹੱਲ ਨੇ, ਉਹ ਵੀ ਲੱਭਣੇ ਪੈਣਗੇ। ਤੇ ਹੱਲ ਸਾਨੂੰ ਲੱਭਣੇ ਆ ਤਾਂ ਸਾਨੂੰ ਆਪਣੇ ਪਰਿਵਾਰ ਦੇ ਨਾਲ ਕਮਿਊਨੀਕੇਟ ਕਰਨਾ ਚਾਹੀਦਾ ਵੀ ਦੇਖੋ ਇਹ ਚੀਜ਼ਾਂ, ਇਹ ਆਦਤਾਂ ਕਰਕੇ ਸਾਡੀ ਸਿਹਤ ਖਰਾਬ ਹੋ ਰਹੀ ਹੈ, ਤੇ ਤੁਹਾਡਾ ਹੀ ਭਲਾ ਇਹਦੇ ਵਿੱਚ।
ਹੂੰ ਹੂੰ
ਸੋ ਕਮਿਊਨੀਕੇਸ਼ਨ ਜਿਹੜੀ ਹੈ, ਗੱਲਬਾਤ ਹੈ ਪਰਿਵਾਰ ਦੇ ਨਾਲ, ਉਹਨੂੰ ਸਮਝਾਉਣਾ ਬਿਠਾ ਬਿਠਾ ਕੇ, ਉਹ ਜ਼ਰੂਰੀ ਹੈ। ਫਿਰ ਜਾ ਕੇ ਇਹ ਪਰਿਵਾਰ ਲੈਵਲ ਤੇ ਜਦੋਂ ਚੇਂਜ ਆਇਆ ਨਾ, ਤਾਂ ਪੰਜਾਬੀ ਮੇਰੇ ਹਿਸਾਬ ਨਾਲ ਫਿਰ ਆਪਣੀ ਜਿਹੜੀ ਸਿਹਤ ਸਾਡੀ ਨਿਘਾਰ ਵੱਲ ਨੂੰ ਜਾ ਰਹੀ ਹੈ, ਉਹ ਸਹੀ ਵੱਲ ਨੂੰ ਫਿਰ ਆਊਗੀ, ਮੈਨੂੰ ਇਹ ਲੱਗਦਾ ਹੈਗਾ।
ਡਾਕਟਰ ਸਾਹਿਬ, ਉਹ ਸਾਲ ਦਾ ਜਿਹੜਾ ਜਪ ਤਪ ਸੀ, ਉਹਦੇ ਵਿੱਚੋਂ ਕੋਈ ਖਾਸ ਮੋਟੇ-ਮੋਟੇ ਟਿਪਸ ਦੇਣੇ ਚਾਹੋ?
ਹੂੰ ਹਾਂਜੀ, ਚਲੋ ਉਹ ਮੈਂ ਫਿਰ ਵੀ ਥੋੜਾ ਜਿਹਾ ਕਹੂੰਗਾ ਵੀ ਜ਼ਿਆਦਾ ਐਡਵਾਂਸ ਲੈਵਲ ਹੈਗਾ, ਪਰ ਆਮ ਫਿਰ ਉਹੀ ਜਿਹੜੀ ਗੱਲ ਆ ਗਈ ਵੀ ਉਹਦਾ ਐਡਵਾਂਸ ਲੈਵਲ ਹੈ, ਪਰ ਆਮ ਤੌਰ ਤੇ ਜਿਹੜੇ ਦਰਸ਼ਕ ਦੇਖ ਰਹੇ ਹੋਣਗੇ ਮੈਨੂੰ ਜੋ ਲੱਗਦਾ, ਤਾਂ ਉਹ ਇੱਕ ਹਜੇ ਬੇਸਿਕ ਜਿਹੇ ਲੈਵਲ ਤੋਂ ਜੇ ਆਪਾਂ ਉਹਨਾਂ ਨੂੰ ਟਿਪਸ ਦੇ ਦਈਏ ਤਾਂ ਉਹਨਾਂ ਦੇ ਕੰਮ ਆ ਜਾਣਗੇ, ਹਨਾ। ਤਾਂ ਇੱਕ ਇੱਥੇ ਮੈਂ ਥੋੜੀ ਜਿਹੀ ਫਰਜ਼ੀ ਖੁਰਾਕ ਉਸਤਾਦਾਂ ਦੀ ਗੱਲ ਵੀ ਕਰੂੰਗਾ, ਜਿਹੜੇ ਕਹਿੰਦੇ ਆ ਕਿ ਮਤਲਬ ਵੀ ਪੰਜਾਬੀ ਬੰਦਾ ਜੇ ਪੋਹਾ ਖਾਊਗਾ ਮਹਾਰਾਸ਼ਟਰ ਵਾਲਿਆਂ ਦਾ ਫਿਰ ਪਤਲਾ ਹੋਊਗਾ।
ਹੂੰ ਹੂੰ ਅੱਛਾ।
ਇਹ ਕੋਈ ਲੌਜਿਕ ਨਹੀਂ ਹੈ, ਇਹ ਕੋਈ ਲੌਜਿਕ ਨਹੀਂ ਹੈਗਾ। ਸਾਡੇ ਘਰ ਦੀ ਰਸੋਈ ਦੇ ਵਿੱਚ ਹੀ ਸਾਨੂੰ ਪਤਲਾ ਕਰਨ ਦੇ ਜਿਹੜੇ ਰਾਜ ਨੇ, ਰੈਸਪੀਜ਼ ਨੇ, ਉਹ ਪਈਆਂ ਨੇ।
ਹੂੰ ਹੂੰ
ਬਸ ਉਹ ਕੋਈ ਫਿਰ ਉਹੀ ਗੱਲ ਵੀ ਬੇਸਿਕ ਮੈਡੀਕਲ ਦੀ ਜਾਂ ਨਿਊਟ੍ਰੀਸ਼ਨ ਸਾਇੰਸ ਦੀ ਸਮਝ, ਖੁਰਾਕ ਵਿਗਿਆਨ ਦੀ ਸਮਝ ਵਾਲਾ ਬੰਦਾ ਜੇ ਹੋਵੇ, ਮੈਂ ਆਪਣੀ ਗੱਲ ਨਹੀਂ ਕਰਦਾ, ਕੋਈ ਵੀ ਜਿਹੜਾ ਵਧੀਆ ਕੰਮ ਕਰ ਰਿਹਾ ਹੈਗਾ ਤਾਂ ਉਹ ਹੋ ਸਕਦਾ। ਕਿਵੇਂ ਹੋ ਸਕਦਾ? ਪੰਜਾਬੀ ਬੰਦੇ ਨੂੰ ਰੋਟੀ ਨਹੀਂ ਛਡਾਉਣੀ, ਉਹਨੂੰ ਚਾਹ ਨਹੀਂ ਛਡਾਉਣੀ, ਪਹਿਲੀ ਗੱਲ। ਸਾਡੀ ਆਮ ਤੌਰ ਤੇ ਖੁਰਾਕ ਕੀ ਹੁੰਦੀ ਹੈ? ਸਵੇਰੇ ਦੋ ਰੋਟੀਆਂ, ਦੁਪਹਿਰੇ ਦੋ ਰੋਟੀਆਂ, ਸ਼ਾਮ ਨੂੰ ਦੋ ਰੋਟੀਆਂ, ਨਾਲ ਸਬਜ਼ੀ ਹੁੰਦੀ ਹੈ। ਅਸੀਂ ਦਾਲ ਜਾਂ ਛੋਲੇ ਜਾਂ ਰਾਜਮਾ ਇਹ ਬਹੁਤ ਘੱਟ ਖਾਂਦੇ ਹਾਂ, ਹਫ਼ਤੇ 'ਚ ਇੱਕ ਦੋ ਵਾਰੀ ਮਸਾਂ ਬਣਦੀ ਹੈ ਜ਼ਿਆਦਾਤਰ ਘਰਾਂ ਦੇ ਵਿੱਚ।
ਹੂੰ ਹੂੰ
ਦਹੀਂ ਕੋਈ ਖਾ ਲੈਂਦਾ ਜਾਂ ਇਸ ਤੋਂ ਵੱਧ ਦੁੱਧ ਦਾ ਐਕਸਟਰਾ ਕੋਈ ਬਹੁਤ ਘੱਟ ਪੀਂਦਾ, ਚਾਹ ਦੋ ਤਿੰਨ ਵਾਰੀ ਹੋ ਜਾਂਦੀ ਹੈ ਨਾ, ਤੇ ਪਾਣੀ ਵੀ ਘੱਟ ਪੀਂਦੇ ਹਾਂ। ਤਾਂ ਮੇਰਾ ਸਿੰਪਲ ਜਿਹਾ ਫੰਡਾ, ਤੁਸੀਂ ਰੋਟੀ ਨਾ ਛੱਡੋ। ਰੋਟੀ ਦੇ ਵਿੱਚ ਅਨਾਜ ਹੀ ਹੁੰਦਾ ਇਕੱਲਾ, ਹਨਾ, ਪ੍ਰੋਟੀਨ ਨਹੀਂ ਹੁੰਦਾ। ਉਹ ਪ੍ਰੋਟੀਨ ਵਧਾਉਣ ਲਈ ਕੋਈ ਇਹੋ ਜਿਹਾ ਆਟਾ ਉਹਦੇ ਵਿੱਚ ਮਿਲਾ ਲਓ ਜਿਹਦੇ ਵਿੱਚ ਪ੍ਰੋਟੀਨ ਜ਼ਿਆਦਾ ਹੋਵੇ।
ਮੱਕੀ ਵਗੈਰਾ, ਬਾਜਰਾ ਵਗੈਰਾ।
ਹਾਂ, ਇਹ ਹੁਣ ਮਿਸਕਨਸੈਪਸ਼ਨ ਆ ਗਈ ਹੈ ਨਾ, ਜਿਵੇਂ ਉਹੀ ਗੱਲ ਕਰਦਾ, ਮੱਕੀ, ਬਾਜਰਾ, ਅਨਾਜ, ਇਹ ਅਨਾਜ ਹੈ, ਕਣਕ, ਰਾਈਸ, ਇਹ ਅਨਾਜ ਹੈ, ਗਰੁੱਪ ਸਾਰਾ ਅਨਾਜਾਂ ਦਾ, ਠੀਕ ਹੈ, ਸੀਰੀਅਲਸ ਕਹਿੰਦੇ ਅੰਗਰੇਜ਼ੀ 'ਚ।
ਅੱਛਾ। ਹੂੰ ਹੂੰ
ਇਹਨਾਂ ਸਾਰਿਆਂ ਦੇ ਵਿੱਚ ਹੀ ਨਾ ਸੌ ਗ੍ਰਾਮ ਦੇ ਵਿੱਚ ਚੌਦਾਂ ਗ੍ਰਾਮ ਤੋਂ ਵੱਧ ਪ੍ਰੋਟੀਨ ਨਹੀਂ ਹੈਗਾ।
ਅੱਛਾ,
ਹਾਂ, ਤਾਂ ਆਪਾਂ ਇਹੋ ਜਿਹਾ ਇੱਕ ਆਟਾ ਵਰਤਾਂਗੇ ਜਿਹੜਾ ਕਿ ਦਾਲਾਂ ਦੇ ਗਰੁੱਪ 'ਚ ਹੋਵੇ। ਜੇ ਹੁਣ ਦਾਲ ਦਾ ਆਟਾ ਪੀਸ ਲਓ, ਭਾਵੇਂ ਸੋਇਆਬੀਨ ਦੀਆਂ ਬੜੀਆਂ ਪੀਸ ਲਓ, ਭਾਵੇਂ ਤੁਸੀਂ ਬੇਸਣ ਘਰੇ ਮਿਲ ਹੀ ਜਾਂਦਾ ਨਾ, ਉਹ ਛੋਲਿਆਂ ਦਾ ਆਟਾ ਹੁੰਦਾ ਨਾ, ਤਾਂ ਸਾਰਾ ਗਰੁੱਪ ਆ ਜਿਹੜਾ ਉਹ ਦਾਲਾਂ ਵਾਲਾ ਆ ਗਿਆ, ਸੀਰੀਅਲ ਵਾਲਾ ਆ ਗਿਆ, ਗਰੁੱਪ ਬਦਲ ਗਿਆ।
ਗਰੁੱਪ ਬਦਲ ਗਿਆ।
ਤਾਂ ਮੈਂ ਕਹਿੰਦਾ ਵੀ ਥੋੜਾ ਜਿਹਾ ਜਿਹੜਾ ਕਣਕ ਦੇ ਆਟੇ ਦੇ ਵਿੱਚ ਪੂਰੇ ਬੂਰੇ ਵਾਲੇ ਦੇ ਵਿੱਚ ਉਹ ਮਿਲਾ ਲਓ ਤੁਸੀਂ ਇੱਕ ਤਿਹਾਈ ਹਿੱਸਾ, ਤਾਂ ਉਹਦੇ ਨਾਲ ਪ੍ਰੋਟੀਨ ਜਿਹੜਾ ਰੋਟੀ ਦੇ ਵਿੱਚ ਤਿੰਨ ਸਾਢੇ ਤਿੰਨ ਗ੍ਰਾਮ ਹੁੰਦਾ, ਉਹ ਲਗਭਗ ਛੇ ਗ੍ਰਾਮ ਤੱਕ ਚੱਲ ਜਾਂਦਾ ਹੈਗਾ, ਠੀਕ ਹੈ। ਸੋ ਰੋਟੀਆਂ ਛੱਡਣ ਦੀ ਲੋੜ ਨਹੀਂ, ਤੁਹਾਡਾ ਪ੍ਰੋਟੀਨ ਵੱਧ ਗਿਆ। ਦੂਸਰੀ ਗੱਲ, ਕੋਸ਼ਿਸ਼ ਕਰੋ ਦਿਨ ਦੇ ਵਿੱਚ ਇੱਕ ਵਾਰੀ ਘੱਟੋ ਘੱਟ ਰੋਟੀ ਹੈ ਜਿਹੜੀ ਤੁਸੀਂ ਉਹ ਦਾਲ, ਰਾਜਮਾ ਜਾਂ ਛੋਲਿਆਂ ਦੇ ਨਾਲ ਖਾਓ। ਕਿਆ ਖੂਬਸੂਰਤ ਨਜ਼ਾਰਾ ਹੈ ਨਾ ਜੀ।
ਹਾਂ, ਕਿਆ ਬਾਤ ਹੈ। ਹਾਂ।
ਚਲੋ, ਤੇ ਜਿਹੜਾ ਹੈਗਾ ਵੀ ਹਾਂ, ਉਹਦੇ ਨਾਲ ਦਾਲ, ਰਾਜਮਾਂਹ ਜਾਂ ਛੋਲੇ ਇੱਕ ਚੀਜ਼ ਜ਼ਰੂਰ ਖਾਓ। ਇੱਕ ਟਾਈਮ ਤੇ ਮੈਂ ਕਹੂੰਗਾ ਦਹੀਂ ਜ਼ਰੂਰ ਖਾਓ, ਤੇ ਇੱਕ ਟਾਈਮ ਤੇ ਜੇ ਸੰਭਵ ਹੈਗਾ ਤਾਂ ਸੋਇਆਬੀਨ ਜ਼ਰੂਰ ਖਾਓ, ਉਹਦਾ ਕੋਈ ਨੁਕਸਾਨ ਨਹੀਂ ਹੈ। ਸੋਇਆਬੀਨ ਦੀਆਂ ਵੜੀਆਂ ਤੁਸੀਂ ਘਰੇ ਬੜੀਆਂ ਸੌਖੀਆਂ ਬਣ ਜਾਂਦੀਆਂ, ਚੂਰਾ ਉਹ ਬਣਾ ਲਓ, ਤਾਂ ਪ੍ਰੋਟੀਨ ਤੁਹਾਡਾ ਕਾਫੀ ਹੱਦ ਤੱਕ ਪੂਰਾ ਹੋ ਜਾਂਦਾ ਉਹਦੇ ਨਾਲ।
ਹੂੰ
ਜੇ ਬਾਹਲੀ ਭੁੱਖ ਲੱਗਦੀ ਹੈ ਨਾ, ਇੱਕ ਤਾਂ ਮੈਂ ਕਹਿੰਦਾ ਉਹਨੂੰ ਵੀ ਪਾਣੀ ਜ਼ਰੂਰ ਪੀਓ। ਤਾਂ ਅਕਸਰ ਹੀ ਸਵਾਲ ਆਉਂਦਾ ਹੁੰਦਾ ਵੀ ਪਾਣੀ ਸਰਦੀਆਂ 'ਚ ਕੌਣ ਪੀਂਦਾ, ਪੀਤਾ ਨਹੀਂ ਜਾਂਦਾ।
ਹੂੰ ਹੂੰ
ਤਾਂ ਇੱਥੇ ਮੈਂ ਕਹੂੰਗਾ ਵੀ ਥੋੜਾ ਜਿਹਾ ਨਿੱਘਾ ਕਰ ਲਓ ਉਹਨੂੰ, ਹਨਾ, ਕੋਈ ਮਾੜੀ ਗੱਲ ਨਹੀਂ। ਪਾਣੀ ਢਾਈ ਤੋਂ ਤਿੰਨ ਲੀਟਰ ਜ਼ਰੂਰ ਪੀਓ, ਉਹਦੇ ਨਾਲ ਭੁੱਖ ਘੱਟ ਲੱਗਦੀ ਹੈਗੀ ਹੈ, ਹਨਾ। ਇਹ ਪ੍ਰੂਵਨ ਫੈਕਟ ਹੈ ਸਾਇੰਟੀਫਿਕ।
ਅੱਛਾ
ਉਹਦਾ ਵੀ ਚਲੋ ਅਸੀਂ ਪੁੱਛਿਆ ਜਾਂ ਗੱਲ ਤੁਹਾਨੂੰ ਲੱਗਿਆ ਵੀ ਅਲੱਗ ਗੱਲ ਹੈ। ਸਾਡੇ ਦਿਮਾਗ ਦੇ ਵਿੱਚ ਭੁੱਖ ਤੇ ਪਿਆਸ ਦਾ ਜਿਹੜਾ ਸੈਂਟਰ ਹੈ ਉਹ ਇੱਕੋ ਹੀ ਹੈ।
ਅੱਛਾ।
ਕਈ ਵਾਰੀ ਸਾਨੂੰ ਸਿਰਫ ਪਿਆਸ ਲੱਗੀ ਹੁੰਦੀ ਹੈ, ਸਾਡਾ ਦਿਮਾਗ ਸਮਝਦਾ ਕਿ ਭੁੱਖ ਲੱਗੀ ਹੋਈ ਹੈ। ਤਾਂ ਬੈਸਟ ਹੈ ਕਿ ਤੁਸੀਂ ਉਦੋਂ ਦੋ ਗਲਾਸ ਪਾਣੀ ਪੀ ਲਓ, ਨਿੱਘਾ ਕਰ ਲਓ ਥੋੜਾ ਜਿਹਾ, ਹਨਾ, ਸੌਖਾ ਪੀਣਾ, ਤਾਂ ਫਿਰ ਉਹਨੂੰ ਭੁੱਖ ਨਹੀਂ ਲੱਗੂਗੀ। ਦੂਸਰੀ ਗੱਲ ਹੈ ਵੀ ਸਲਾਦ ਜ਼ਰੂਰ ਖਾਓ। ਸਲਾਦ ਫਿਰ ਉਹੀ ਗੱਲ ਹੈ ਵੀ ਮੈਂ ਤਾਂ ਇਹ ਘਰੇ ਕੀ ਕਰਦਾ, ਸਲਾਦ ਕੱਟ ਲਿਆ, ਪਲੇਟ 'ਚ ਪਾਇਆ, ਵੀਹ ਸਕਿੰਟ ਲਈ ਮਾਈਕ੍ਰੋਵੇਵ 'ਚ ਰੱਖਤਾ। ਪਿੰਡਾਂ 'ਚ ਧੁੱਪੇ ਰੱਖ ਦੋ ਥੋੜੀ ਦੇਰ, ਹੋਰ ਕੀ ਹੋ ਸਕਦਾ ਉਹਦਾ ਹੱਲ? ਤਾਂ ਉਹ ਸਬਜ਼ੀ ਬਣ ਜਾਂਦੀ ਹੈ, ਉਸ ਤੋਂ ਬਾਅਦ ਉਹ ਨਿੱਘਾ ਲੱਗਦਾ, ਸਵਾਦ ਲੱਗਦਾ, ਖਾਧਾ ਜਾਂਦਾ ਹੈਗਾ, ਲੰਘ ਜਾਂਦਾ ਗਲੇ ਦੇ ਥੱਲੋਂ।
ਹੂੰ
ਤਾਂ ਜੇ ਇਹ ਚੀਜ਼ਾਂ ਕਰ ਰਹੇ ਨੇ, ਭੁੱਖ ਫਾਲਤੂ ਚੀਜ਼ਾਂ ਦੀ ਵੈਸੇ ਨਹੀਂ ਲੱਗਦੀ, ਹੈ ਨਾ। ਤੇ ਜਦੋਂ ਪ੍ਰੋਟੀਨ ਵਧਾ ਲਿਆ, ਉਹਦੇ ਨਾਲ ਵੀ ਭੁੱਖ ਨਹੀਂ ਲੱਗਣੀ। ਤਾਂ ਮੈਨੂੰ ਲੱਗਦਾ ਸਿੰਪਲ ਜੀ ਪੰਜਾਬੀ ਡਾਈਟ ਹੈਗੀ ਹੈ ਇਹ। ਜੇ ਇੰਨੇ ਕੁ ਬਦਲਾਅ ਵੀ ਕਰਨਾ ਸ਼ੁਰੂ ਕਰ ਦੋਗੇ, ਘਿਓ ਮੱਖਣ ਤਾਂ ਤੁਹਾਨੂੰ ਪਤਾ ਹੀ ਹੈ, ਫਿਰ ਨਜਾਇਜ਼ ਖਾਓਗੇ ਤਾਂ ਮਾੜਾ ਹੀ ਹੈ। ਦਿਨ 'ਚ ਦੋ ਤਿੰਨ ਚਮਚੇ ਬਹੁਤ ਆ, ਇਦੋਂ ਵੱਧ ਨਾ ਖਾਓ ਟੋਟਲ, ਤਾਂ ਫਿਰ ਭਾਰ ਬੜੇ ਆਰਾਮ ਨਾਲ ਘਟ ਸਕਦਾ। ਇਹੀ ਟਿਪਸ ਜਿਹੜੀਆਂ ਹੈਗੀਆਂ ਸੌਖੀਆਂ ਦੇਣੀਆਂ। ਬਾਕੀ ਕਈਆਂ ਦਾ ਜਿਹੜਾ ਨਹੀਂ ਘਟਦਾ, ਉਹ ਫਿਰ ਪਰਸਨ ਟੂ ਪਰਸਨ ਦੇਖਣਾ ਪੈਂਦਾ ਵੀ ਗਲਤੀ ਬੰਦਾ ਕਿੱਥੇ ਕਰ ਰਿਹਾ ਹੈ ਨਾ, ਤਾਂ ਉਹ ਚੈੱਕ ਕਰਨਾ ਪੈਂਦਾ।
ਉਹ ਚੰਗੀ ਤਰ੍ਹਾਂ ਚੈੱਕ ਕਰਨਾ।
ਇੰਡੀਵਿਜੂਅਲ ਅਲੱਗ-ਅਲੱਗ ਹੁੰਦਾ ਹਰ ਬੰਦੇ ਦਾ, ਇਹ ਚੀਜ਼ ਹੈਗੀ ਹੈ।
ਬਹੁਤ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਉਮੀਦ ਕਰਦੇ ਹਾਂ ਕਿ ਸਾਰੇ ਜਿਹੜੇ ਸੁਣਨ ਵਾਲੇ ਆ ਥੋੜਾ ਜਿਹਾ ਧਿਆਨ ਦੇਣਗੇ। ਧਿਆਨ ਦੇਣ ਦੀ ਕੋਈ ਲੋੜ। ਮੈਨੂੰ ਇੱਕ ਤੁਹਾਡੀ ਗੱਲ ਵੀ ਯਾਦ ਆਈ ਕਿ ਮੈਨੂੰ ਤੁਸੀਂ ਇੱਕ ਜਿਹੜਾ ਡਾਈਟੀਸ਼ੀਅਨ ਵਾਲਾ ਫਾਰਮ ਦਿੱਤਾ ਭਰਨ ਨੂੰ, ਭਰ ਕੇ ਜਦੋਂ ਮੈਂ ਆਪ ਹੀ ਪੜ੍ਹਿਆ, ਮੈਂ ਕਿਹਾ ਮੈਂ ਤਾਂ ਕੁਝ ਕਰਦਾ ਹੀ ਨਹੀਂ ਵੀ ਸਵੇਰੇ ਦੋ ਰੋਟੀਆਂ, ਦੁਪਹਿਰੇ ਦੋ ਰੋਟੀਆਂ, ਸ਼ਾਮ ਨੂੰ ਦੋ ਰੋਟੀਆਂ, ਤਾਂ ਮੈਨੂੰ ਖੁਦ ਨੂੰ ਹੀ ਪੜ੍ਹ ਕੇ ਸ਼ਰਮ ਆਈ ਵੀ ਯਾਰ ਐਡ ਤਾਂ ਕੁਝ।
ਹਾਂਜੀ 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 ਹਾਂ ਹਾਂ
ਫਿਰ ਕੁਝ ਚੀਜ਼ਾਂ ਤੁਸੀਂ ਆਪ ਹੀ ਐਡ ਕਰ ਲੈਂਦੇ ਹੋ ਜਿਹੜਾ ਆਪਦੇ ਆਪ ਵੱਲ ਝਾਕਦੇ ਹੋ।
ਹਾਂ ਮਤਲਬ ਉਹ ਧਿਆਨ ਤੁਹਾਡਾ ਜਾਂਦਾ ਨਾ, ਅੱਛਾ ਇੱਥੇ ਗਲਤੀ ਕਰ ਰਹੇ ਆ, ਥੋੜਾ ਧਿਆਨ ਦਿਵਾਉਣ ਵਾਲਾ ਕੋਈ ਹੋਣਾ ਚਾਹੀਦਾ।
ਹੂੰ
ਉਹ ਜੇ ਉਹਦੇ ਨਾਲ ਵੀ ਪਤਾ ਲੱਗ ਜੇ, ਬੰਦਾ ਧਿਆਨ ਦੇਣ ਲੱਗ ਜੇ ਇਸ ਗੱਲ ਤੇ, ਤੇ ਇਹਦੇ ਨਾਲ ਵੀ ਬਹੁਤ ਸਾਰਾ ਫਰਕ ਪੈ ਜਾਂਦਾ ਹੈਗਾ। ਬਾਕੀ ਸੇਮ ਹੇਅਰ, ਮਜ਼ਾ ਬਹੁਤ ਆਇਆ ਤੁਹਾਡੇ ਨਾਲ ਗੱਲ ਕਰਕੇ ਪਹਿਲਾਂ ਵਾਂਗੂ, ਤੇ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਦੇਖਣ ਲਈ।
ਬਹੁਤ ਚੰਗਾ ਲੱਗਦਾ ਹੈ ਹਮੇਸ਼ਾ। ਹਾਂਜੀ ਹਾਂ, thank you doctor Sahib time ਦੇ।
Thank you so much.